ਨੀ ਕਿੱਥੇ ਆ? ਹੁਣ ਆ ਜਾ ਬਾਹਰ, ਪੱਟੇ ਗਏ ਆਪਾਂ ਤਾਂ ਜਮੀ।
ਨਾ ਕਾਹਦੀ ਪੱਟੇ ਗਏ? ਘੰਟਾ ਹੋ ਗਿਆ ਤੈਨੂੰ ਨਿਕਲੀ ਨੂੰ, ਕਿਹਦੇ ਨਾਲ ਗੱਲਾਂ ਲੱਗੀ ਸੀ ਉੱਥੇ ਕਰਨ?
ਤੇਰੀ ਮਾਂ ਨਾਲ ਗੱਲਾਂ ਕਰਕੇ ਆਈ ਆ।
ਲੁਤਰੋ ਕਿਵੇਂ ਚਲਾਉਂਦੀ ਐ?
ਹਾਂ, ਲੁਤਰੋ ਨਾ ਲੁਤਰੋ ਚਲਾਵਾਂ ਨਾ, ਆ ਸਿਰ ਤੇ ਬਿਠਾ ਤਾ ਲਿਆ ਕੇ ਖਸਮ ਹੋਰ।
ਸੰਭਾਲ ਕੇ ਬੋਲ। ਨੀ ਕਿਹਦੀ ਗੱਲ ਕਰੀ ਜਾਂਦੀ ਐ? ਬੋਲਣ ਦਾ ਚੱਜ ਹੈਗਾ ਕਿ ਨਾ ਤੈਨੂੰ?
ਕਿੱਕਰ ਸਿਆਂ ਦੀ ਗੱਲ ਕਰਦੀ ਆ, ਜਿਹਨੂੰ 20 ਸਾਲ ਨਾ ਚੂਰੀਆਂ ਕੁੱਟ-ਕੁੱਟ ਕੇ ਰੋਟੀਆਂ ਖਵਾਈਆਂ।
ਕੀ ਕੁੱਤੇ ਵਾਂਗੂ ਭੌਂਕੀ ਜਾਂਦੀ ਐ? ਮੂੰਹ ਸੰਭਾਲ ਕੇ ਗੱਲ ਕਰ। ਕਿੰਨੇ ਵਾਰਾਂ ਤੈਨੂੰ ਰੋਇਆ ਈ, ਹੋਰ ਕੀ ਕਰੀਏ ਹੁਣ ਉਹਨੂੰ?
ਬਸ ਰੋ ਕੇ ਆਈ ਆ, ਹੋਇਆ ਕੁਛ ਨਹੀਂ। ਕਿੱਦੇ ਦੇ ਕਹੀ ਜਾਂਦੇ ਸੀ ਉਹਨੂੰ ਕਢਾ ਦੇ ਘਰੋਂ, ਉਹਨੂੰ ਮਰਵਾ ਦੇ ਜਾਂ ਕਢਾ ਦੇ। ਉਹ ਵੇਖ ਲੈ ਰੋਡਾ ਇੱਕ ਹੋਰ ਲਾਤਾ।
ਹੁਣ ਕਿਹਨੂੰ ਬੁਲਾ ਲਿਆ ਉਹਨੇ ਘਰੇ?
ਘਰੇ ਤਾਂ ਫਿਰਦੇ ਪੰਛੀ ਜਾਣੇ।
ਹੋਰ?
ਆਹ ਜਵਾਕ ਹੋਣ ਵਾਲਾ ਉਹਦੇ।
ਬੂ ਮੈਂ ਮਰ ਗਈ ਵੇ ਲੋਕੋ ਵੇ, ਵੇ ਪੱਟੇ ਗਏ ਵੇ। ਉਹ ਨਿਕਲੀ ਉਧਲੀ ਨੇ ਕਿੱਥੋਂ ਇਹੋ ਜਿਹਾ ਸਿਆਪਾ ਬੀਜ ਲਿਆ? ਤੈਨੂੰ ਕਿਹਨੇ ਦੱਸਤਾ?
ਕੁੱਟ ਲੈ ਪੱਟ, ਹੋਰ ਕੁੱਟ ਲੈ, ਹੋਣਾ ਕੁਛ ਵੀ ਨਹੀਂ।
ਹਾਏ ਰੱਬਾ ਵੇ ਰੱਬਾ, ਲਾਤੀ ਅੱਗ ਕਾਲਜੇ ਤੇ ਮੇਰੇ, ਹੋਰ ਸ਼ਰੀਕ ਬਿਠਾਤਾ।
ਤੇ ਬਿਠਾਏ ਹੀ ਆ। ਹੁਣ ਤੂੰ ਐਂ ਦੇਖ ਲੈ, ਆਪਦੇ 7 ਕਿੱਲੇ ਦਾ ਜਮਾਂ ਇੱਕ ਕਿੱਲਾ ਵੀ ਆਪਣੇ ਨਾਮ ਨਹੀਂ ਕਰਾਉਂਦਾ। ਹਜੇ ਤਾਂ ਚਾਲਾਂ ਸੋਚੀ ਬੈਠੇ ਸੀ ਨਾ ਵੀ ਆਪਾਂ ਉਹਨੂੰ ਘਰੋਂ ਕਢਾ ਦਾਂਗੇ, ਉਹਨੂੰ ਮਾਰ ਦਾਂਗੇ, ਅਗਲੀ ਦੇ ਜਵਾਕ ਹੋਣ ਵਾਲਾ।
ਹਾਏ। ਨਹੀਂ, ਇਹ ਗੱਲ ਝੂਠੀ ਹੋਊਗੀ। ਤੈਨੂੰ ਇਹ ਕਿਹਨੇ ਕੰਨ ਭਰਤੇ ਤੇਰੇ?
ਤੈਨੂੰ ਕਿਹਾ ਤਾਂ ਸੀ ਉਹਨੇ ਘਰੇ ਜਾ ਕੇ ਆਉਂਗੀ। ਮੈਂ ਤਾਂ ਸੂਹ ਲੈਣ ਊਂ ਗਈ ਸੀਗੀ ਵੀ ਮਾਸੀ ਕੌਣ ਆ ਉਹਦੀ।
ਅੱਛਾ।
ਮੈਨੂੰ ਤਾਂ ਭੂਆ ਨੇ ਦੱਸਿਆ, ਹਜੇ ਤੱਕ ਉੱਥੇ ਰੋਡੀ ਭੂਆ ਲੱਗੀ ਬੈਠੀ ਹੈ।
ਭੂਆ ਕੰਜਰੀ ਨਾ, ਭੂਆ ਹੁਣ ਉੱਥੇ ਬੈਠੀ ਐ ਤੇ ਤੂੰ ਧੱਕੇ ਖਾਣ ਗਈ ਸੀ ਉਹਨਾਂ ਦੇ, ਆਪਣੇ ਤਾਂ ਆਈ ਨਹੀਂ ਉਹ।
ਮਾਂ, ਤੇਰਾ ਦਿਮਾਗ ਦੂਖ ਹੈਗਾ? ਆਪ ਹੀ ਤਾਂ ਉੱਥੇ ਆਪਾਂ ਗੱਲ ਕੀਤੀ ਸੀ ਜਾ ਕੇ ਆਵਾਂਗੇ ਤੇ ਮਾਸੀ ਮੇਰੇ ਪਤਾ ਕਰਕੇ ਆਵਾਂਗੇ।
ਅੱਛਾ, ਅੱਛਾ, ਠੀਕ ਹੈ।
ਮੈਨੂੰ ਤਾਂ ਕੁਝ ਹੋਰ ਹੀ ਪਤਾ ਲੱਗ ਗਿਆ ਸੀ, ਮੈਂ ਤਾਂ ਕਾਲਜੇ ਅੱਗ ਲੱਗੀ ਪਈ ਆ। ਹੁਣ ਦੱਸ ਕੀ ਕਰੀਏ?
ਮੈਂ ਮਰ ਗਈ, ਇਹਦਾ ਬਾਈ ਇਹ ਬੇੜਾ ਆ। ਭੂਆ ਕੰਜਰੀ ਦੇਖ ਲੈ, ਭੋਰਾ ਨੀ ਭਾਫ ਕੱਢੀ ਇੱਥੇ ਆ ਕੇ।
ਭੂਆ ਕਾਹਤੋਂ ਕੰਜਰੀ ਆ? ਭੂਆ ਕਾਹਤੋਂ ਕੰਜਰੀ ਆ? ਆਪ ਹੀ ਕੰਜਰਾਂ ਵਾਲੇ ਕੰਮ ਕੀਤੇ ਆ। ਹਾਂ।
ਹੁਣ ਐ ਸਕੀਮ ਲਾ, ਉਹਨੂੰ ਕੱਢੀਏ ਕਿਵੇਂ?
ਨਾ ਹੁਣ ਤੱਕ ਤਾਂ ਤੇਰੀਆਂ ਸਕੀਮਾਂ ਚੱਲੀਆਂ ਨਹੀਂ, ਹੁਣ ਤੱਕ ਤਾਂ ਤੂੰ ਉਹਨੂੰ ਘਰੋਂ ਕੱਢਿਆ ਨਹੀਂ। ਹੁਣ ਜਦੋਂ ਉਹਦੇ ਜਵਾਕ ਹੋਣ ਲੱਗ ਗਿਆ, ਹੁਣ ਤੇਰੇ ਅੱਗ ਲੱਗ ਗਈ, ਹੁਣ ਤੂੰ ਉਹਨੂੰ ਘਰੋਂ ਕਿਵੇਂ ਕੱਢ ਦੇਂਗੀ?
ਕੋਈ ਗੱਲ ਨਹੀਂ।
ਹਾਂ।
ਇਹ ਵੀ ਕੋਈ ਚਾਰਾ ਕਰਾਂਗੇ ਫਿਰ, ਉਹਨੂੰ ਕੱਢ ਕੇ ਹਟਾਂਗੇ।
ਮੇਰੀ ਗੱਲ ਸੁਣ, ਜੇ ਉਹ ਨਿਕਲ ਵੀ ਗਈ ਨਾ ਘਰੋਂ, ਨਿਕਲ ਵੀ ਗਈ, ਅਗਲੀ ਨੇ ਉੱਥੇ ਕਿਤੇ ਹੋਰ ਜਾ ਕੇ ਵੀ ਜਵਾਕ ਜੰਮਤਾ, ਮਾਲਕ ਤਾਂ ਅਗਲਾ ਰਹੂਗਾ, ਜਿੱਥੇ ਮਰਜ਼ੀ ਅਗਲਾ ਰਹਿ ਲੇ।
ਨੀ ਬੱਸ ਕਰ ਜਾ, ਕੀ ਪਤਾ ਨਿਕਲ ਉਧਰ ਕਿੱਥੋਂ ਦੀ ਆ, ਕਿੱਥੇ ਲਿਜਾ ਕੇ
ਜਾਣ ਕੇ, ਜਾਣ ਕੇ, ਮੇਰੀ ਗੱਲ ਸੁਣ ਲੈ।
ਮਾਲਕ ਉਹ।
ਜਾਣ ਕੇ, ਜਾਣ ਕੇ ਜਵਾਕ ਲਿਆ ਇਹਨਾਂ ਨੇ। ਹੈ ਇਹਨਾਂ ਨੂੰ ਪਤਾ ਵੀ ਊਂ ਤਾਂ 7 ਕਿੱਲੇ ਸਾਡੇ ਤੋਂ ਲੈ ਜਾਣਗੇ, ਜਦੋਂ ਜਵਾਕ ਹੋ
ਕਿੱਕਰ ਦਾ ਬੇੜਾ ਵੇ ਕਿੱਕਰਾ, ਤੂੰ ਮਰ ਜਾ, ਮੈਂ ਤਾਂ ਕਹਿੰਦੀ ਆ।
ਜਾ,
ਵੇ ਉਤਰੇ ਤੇਰੇ ਕੀੜੇ ਪੈ ਜਾਣ। ਮੈਂ ਉਹਨੂੰ ਰੋਣ ਜਾਂਦੀ ਆ ਕੰਜਰ ਨੂੰ, ਮੈਂ ਤਾਂ ਉਹਦਾ ਪਰਛਾਵਾਂ ਨਹੀਂ ਲੈਂਦੀ ਕੰਜਰ ਦਾ।
ਹਾਂ, ਜਾਂਦੀ ਨਹੀਂ, ਡਰਦੀ ਆ।
ਆਹੋ, ਡਰਦੀ ਆ
ਆਹ ਜ਼ਬਾਨ ਜਿਹੜੀ ਮੇਰੇ ਅੱਗੇ ਚਲਾਉਣੀ ਕੈਂਚੀ ਵਾਂਗੂ, ਕਦੇ ਉੱਥੇ ਚਲਾਈ ਹੁੰਦੀ ਤਾਂ ਅੱਜ ਤੋਂ ਅੱਜ ਨੂੰ ਪੱਟੇ ਰਾਸ ਆ ਜਾਂਦੇ।
ਅੱਛਾ, ਕਾਹਨੂੰ ਨੀ ਜ਼ਬਾਨ ਚਲਾਈ? ਬਥੇਰਾ ਉਹਦੇ ਘਰੇ ਦਾ ਪਿੱਟਿਆ ਹੀ ਸੀ, ਜਾ ਤਾਂ ਆਈ ਸੀ ਉਹਦੇ।
ਜਾ ਹੁਣ ਜਾ, ਜਾ ਨਾ।
ਹੁਣ ਮੈਂ ਨਹੀਂ ਜਾਂਦੀ ਕੰਜਰ ਦੇ।
ਹਾਂ, ਜਾਂਦੀ ਨਹੀਂ, ਹੁਣ ਕਿਉਂ ਜਾਂਦੀ ਆ?
ਉਹਦੇ ਕੰਜਰੀ ਦੇ ਮੱਥੇ ਲੱਗਾ ਮੈਂ। ਹਾਂ, ਨਿਕਲੀ ਉਤਲੀ ਦੇ।
ਕੰਜਰੀ ਦੇ ਮੱਥੇ।
ਇੱਕ ਉਹ ਮਾਸੀ ਜੀ ਉੱਥੇ ਹੀ ਫਿਰਦੀ ਆ ਭੌਂਕਦੀ।
ਸਾਰੇ ਫਿਰਦੇ ਆ ਬਈ ਉੱਥੇ, ਉਹ ਤਾਂ ਪੂਰੇ ਖੁਸ਼ੀਆਂ ਮਨਾਉਂਦੇ ਫਿਰਦੇ ਆ। ਹੈ ਆ ਕਰਾਤਾ ਇਹਦੇ ਮੁੰਡੇ ਦਾ ਵਿਆਹ, ਹੈ ਤਾਂ ਚੌੜੇ ਹੋਏ ਫਿਰਦੇ ਆ। ਹੁਣ ਆ ਜਵਾਕ ਜੰਮਣ ਨੂੰ ਬੈਠੇ ਆ।
ਮੁੰਡੇ ਦਾ ਵਿਆਹ ਇਸੇ ਨੇ ਤਾਂ ਕਰਾਇਆ, ਦੇਖ ਲੈ, ਹੈ ਆਪਣੇ ਕੋਲੇ ਭਾਫ ਨਹੀਂ ਸੀ ਕੱਢੀ।
ਆ ਦੇਖ ਲੈ, ਮੇਰੀ ਗੱਲ ਸੁਣ, ਇਹਦਾ ਤਾਂ ਕਰਾਤਾ ਵਿਆਹ ਹੈ, ਉੱਥੇ ਭਾਜੀਆਂ ਵੰਡਦੇ ਫਿਰਦੇ ਆ। ਆਪਣੀ ਕੁੜੀ ਘਰੇ ਬਹਿ ਗਈ, ਆਪਣਾ ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ। ਮੈਂ ਤਾਂ ਭੂਆ ਨਾਲ ਬੋਲੀ ਨਹੀਂ ਉੱਥੇ ਸਿੱਧੇ ਮੂੰਹ ਫਿਰ।
ਲੋੜ ਹੀ ਨਹੀਂ ਤੈਨੂੰ, ਲੋੜ ਕੀ ਸੀ, ਬੁਲਾਉਂਦੀ ਨਾ ਭੂਆ ਨੂੰ।
ਤੂੰ ਭੂਆ ਨੂੰ ਫੋਨ ਸੱਦ, ਫੋਨ ਕਰਕੇ ਇੱਥੇ ਸੱਦ, ਭੂਆ ਨਾਲ ਕਰਕੇ ਗੱਲ ਆਪਾਂ।
ਮੇਰੀ ਗੱਲ ਸੁਣ ਲੈ, ਹਜੇ ਵੀ ਵੇਲਾ ਹੱਥ ਆ ਜਾਊਗਾ ਆਪਣੇ, ਹਜੇ ਤਾਂ ਜਵਾਕ ਹੋਣ ਵਾਲਾ ਹੀ ਆ। ਤੂੰ ਪਹਿਲਾਂ ਕੋਈ 2-4 ਕਿੱਲੇ ਜਿਹੜੇ ਆਪਣੇ ਹੱਥ ਹੁੰਦੇ ਉਹ ਤਾਂ ਕਰਾ ਲਾ, ਤੇ ਮੂਹਰੇ ਹੱਥ ਬੰਨੇ ਸਾਡੇ। ਕਿਉਂ ਸਾਨੂੰ ਜਮਾਂ ਹੀ ਮਾਰਦੀ ਆ?
ਚੱਲ ਕੋਈ ਨਾ, ਨਹੀਂ ਲਾਉਣੇ, ਤੂੰ ਰੌਲਾ ਨਾ ਪਾ ਆਪਦੇ ਘਰੇ, ਤੂੰ ਲੋਕਾਂ ਨੂੰ ਨਾ ਸੁਣਾ, ਲੋਕ ਅਗਲੇ ਕੀ ਕਹਿਣਗੇ ਵੀ ਇਹਨਾਂ ਦੇ ਜਵਾਕ ਹੋਣ ਵਾਲਾ ਤੇ ਹੁਣ ਮੱਚਦੇ ਹੋਣ।
ਹਾਂ, ਬਾਹਲੀ ਸਿਆਣੀ ਆ, ਆਪ ਤੇ ਬੋਲੀ ਜਾਂਦੀ, ਉਹ ਤਾਂ ਲੋਕਾਂ ਨੂੰ ਸੁਣਦਾ ਨਹੀਂ।
ਹਾਂ।
ਉਹ ਤਾਂ ਲੋਕ ਕੰਨਾਂ 'ਚ ਰੂੰ ਪਾ ਲੈਂਦੇ ਆ, ਜਦੋਂ ਮੈਂ ਬੋਲਦੀ ਆ ਉਦੋਂ ਲੋਕ ਕੰਨਾਂ 'ਚ ਰੂੰ ਕੱਢ ਲੈਂਦੇ ਆ।
ਤੂੰ ਤਾਂ ਭਾਈ ਬਾਹਲੀ ਭਕਾਈ ਮਾਰਦੀ ਆ, ਪਤਾ ਨਹੀਂ ਤੂੰ ਕੀ ਖਾਣੀ ਆ ਕੀ ਨਾ, ਲੁਤਰ ਲੁਤਰ ਜੀਭ ਚਲਾਈ ਜਾਂਦੀ ਆ।
ਜੇ ਜੇ ਭਕਾਈ ਮਾਰਦੀ ਆ ਨਾ, ਮੈਨੂੰ ਅੱਗੇ ਕੀਤਾ ਹੁੰਦਾ, ਹੁਣ 7 ਕਿੱਲੇ ਲੈ ਕੇ ਦਿਖਾਉਂਦੀ ਆ, ਤੇਰੇ ਸਿਰ ਤੇ ਛੱਡਤਾ ਤਾਂ ਹੀ ਆ ਹੁਣ ਦੇਖ ਲੈ।
ਹਾਂ। ਆਹੋ ਲੈਂਦੀ ਤੂੰ 7 ਕਿੱਲੇ, ਲੈ ਹੁਣ ਉਹਨੂੰ ਕੱਢ ਦੇ ਫਿਰ, ਮੈਂ ਤਾਂ ਕਹਿੰਦੀ ਆ ਘਰੋਂ।
ਹਾਂ,
ਹਾਂ ਹਾਂ ਹਾਂ, ਆਹੋ ਲੈਨੀ ਆ ਸਵਾਦ।
ਕਿਉਂ ਕੱਢਾਂ ਹੁਣ ਮੈਂ? ਕਿਉਂ ਬਤਾ ਸਵਾਦ ਲੈਣੀ ਆ, ਮਤਲਬ ਆਈ ਆਈ ਲੋਟ ਆਏਂਗੀ ਤੂੰ ਵੀ, ਮਤਲਬ 4 5 6 ਜੰਮਣ ਜਵਾਕ।
ਨਾ ਤੂੰ ਕਾਹਦੇ ਸਵਾਦ ਲੈਨੀ ਆ? ਪੰਜ ਛੇ ਜੰਮਣ ਜਾਣ, ਜ਼ਮੀਨ ਤਾਂ ਤੇਰੀ ਜਾਂਦੀ ਐ।
ਹਾਂ, ਮੇਰੀ ਕਦੇ ਨਹੀਂ ਆਂਦੀ, ਮੇਰੇ ਕੋਲ ਤਾਂ 7 ਕਿੱਲੇ ਹੈਗੇ ਆ, ਮੈਂ ਤਾਂ ਲਵਾ ਲੂੰ ਆਪਦੇ ਨਾਲ, ਫਿਰਦੇ ਰਹੋ ਮਾਂ ਪੁੱਤਰ।
ਹਾਂ ਹੂੰ, ਨੀ ਕੁੱਡਰੇ, ਨੀ ਕੁੱਡਰੇ, ਕਿੱਥੇ ਤਾਂ ਤੇਰੇ 7 ਕਿੱਲੇ 14 ਕਿੱਲੇ ਬਣਨੇ ਸੀ, ਹੈ ਹੁਣ 7 ਕਿੱਲੇ ਜਾਂਦੇ ਨੇ।
ਹਾਂ, ਨਹੀਂ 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 ਮਾਂ, ਬਸ ਰਹਿਣ ਦੇ ਆ, ਮੈਨੂੰ ਨਾ ਲਾਲਚ ਜੇ ਘੱਟ ਦੇ ਆ।
ਹਾਂ
14 ਕਿੱਲਿਆਂ ਤੇ ਵਿਆਹ ਕੀਤਾ ਸੀਗਾ, ਰਹਿ ਤਾਂ 7 ਕਿੱਲੇ ਹੀ ਗਏ ਨਾ ਸਾਡੇ ਕੋਲ। ਹਾਂ, ਤੂੰ ਉਹਨੂੰ ਤੂੰ ਜਾ ਕੇ ਆ ਪਹਿਲਾਂ, ਜਾ ਕੇ।
ਚੱਲ ਕੋਈ ਨਾ, ਮੈਂ ਉਹਨੂੰ ਲਾਉਣੀ ਆ ਕੰਜਰੀ ਨੂੰ, ਭੂਆ ਨੂੰ ਫੋਨ। ਫੋਨ ਹੀ ਲਾ ਲਾਂਗੀ ਉਹਨੂੰ, ਮੈਂ ਨਹੀਂ ਜਾਂਦੀ ਉਹਨਾਂ ਦੇ ਘਰੇ। ਹਾਂ
ਜਾਂਦੀ ਨਹੀਂ ਉਹਨਾਂ ਦੇ ਘਰੇ ਆ। ਆਂਢ ਗੁਆਂਢ ਨਾਲ ਬਣਾਈ ਹੁੰਦੀ ਨਾ ਕਦੇ, ਆਂਢ ਗੁਆਂਢ ਨਾਲ ਬਣਾਈ ਹੁੰਦੀ, ਅਗਲੇ ਆਪਣੇ ਪੱਖ 'ਚ ਖੜਦੇ। ਹਰ ਇੱਕ ਨਾਲ ਵਿਗਾੜੀ ਫਿਰਦੀ, ਹਰ ਇੱਕ ਨਾਲ ਵਿਗਾੜੀ ਫਿਰਦੀ ਆ।
ਕਿਹਦੇ ਨਾਲ ਵਿਗਾੜ ਲਈ?
ਹਾਂ ਹਾਂ, ਤੇ ਕਿਉਂ ਅਗਲੀ ਵਿਗਾੜੀ ਕਿਉਂ ਨਹੀਂ?
ਬੰਤੋ ਨਾਲ ਮੈਂ ਵਿਗਾੜੀ ਐ? ਬੰਤੋ ਤਾਂ ਆਪ ਤਾਂ ਬੈਬਤਾ ਕਰਦੀ ਐ ਆ ਕੇ। ਹਾਂ
ਜਦੋਂ ਅਗਲੇ ਰਿਸ਼ਤੇ ਭਾਨੀਆਂ ਮਾਰਦੀ ਸੀ ਵਿਗਾੜੀ ਨਾ। ਚੱਲ ਮੇਰੀ ਗੱਲ ਸੁਣ ਲੈ, ਮਾੜਾ ਮੋਟਾ ਕੋਈ ਵਰਤਨ ਦਾ ਬੰਦੇ ਨੂੰ ਸਲੀਕਾ ਵੀ ਹੁੰਦਾ। ਹੁਣ ਉਹਦਾ ਵਿਆਹ ਹੋਇਆ ਸੀਗਾ, ਫਿਰ ਕੀ ਹੁੰਦਾ ਸੀਗਾ? ਜਾ ਆਉਂਦੀ, ਦੇ ਆਉਂਦੀ ਸ਼ਗਨ। ਚੱਲ ਅਗਲੇ ਨਾ।
ਹੂੰ, ਜਾ ਆਉਂਦੀ, ਮਾੜਾ ਜਿਹਾ ਕਹਿ ਗਈ, ਮੁੜ ਕੇ ਕਹਿਣ ਨਹੀਂ ਆਈ, ਉਹੀ ਉੱਤੇ ਹਣਕੀ ਜਾਓ।
ਨਹੀਂ, ਮੇਰੀ ਗੱਲ ਸੁਣਾ, ਅਗਲੇ ਨੱਕ ਤੇ ਮਾਰੀ ਦੀ ਹੁੰਦੀ ਆ ਹੈ ਜਾ ਕੇ। ਕਿਸ ਕੀ 100 ਰੁਪਏ ਦੀ ਗੱਲ ਸੀ, ਜਾ ਤਾਂ ਹੁੰਦੀ ਨਾ।
ਨਾ ਬਿਨ ਬੁਲਾਈ ਉਹਨਾਂ ਦੇ ਵਿੱਚ ਵੱਜੀ ਜਾਈਏ, ਹੱਦ ਕਰੀ ਜਾਨੀ ਐ ਤੂੰ ਤਾਂ।
ਤੂੰ ਐਂ ਤਾਂ ਕਹਿ ਸਕਦੀ ਸੀ ਭਾਈ ਚਲ ਤੁਸੀਂ ਸਾਡੇ ਆਏ ਸੀਗੇ, ਸਾਨੂੰ ਤੁਸੀਂ ਸਲਾਮੀ ਦੇ ਕੇ ਗਏ ਸੀ, ਸਾਡਾ ਹੱਕ ਬਣਦਾ ਸੀ, ਤੁਸੀਂ ਤਾਂ ਨਹੀਂ ਬੁਲਾਇਆ। ਆ ਸਲਾਮੀ ਤਾਂ ਭਾਈ ਮੈਂ ਦੇ ਕੇ ਜਾਊਂਗੀ।
ਕੋਈ ਨਾ, ਸਲਾਮੀ ਦੇਣੀ ਆ, ਮੈਂ ਲੰਘਦੀ ਟੱਪਦੀ ਮੱਥੇ ਮਾਰੇ ਆਉਂਗੀ, ਮੈਂ ਨਹੀਂ ਹਿਣਕਦੀ ਕਿਸੇ ਦੇ ਉੱਤੇ। ਹਾਂ ਚੱਲ ਚੰਗਾ ਕੰਮ ਕਰ, ਤੇਰੇ ਨਾਲ ਤਾਂ ਕਿੰਨਾ ਮਰਜ਼ੀ।
ਹਿਣਕਦੀ ਨਾ, ਨਹੀਂ ਹਿਣਕਦੀ ਸੀ ਨਾ ਤਾਂ ਹੀ ਅਗਲੇ ਆਹ ਵੇਖ ਲੈ। ਹਾਂ, ਇਹਨੂੰ ਕੁਛ ਮਰਜ਼ੀ ਕਹੀ ਜਾਓ, ਏਡੀ ਮੇਰੇ ਤਾਂ ਹੋਰ ਮੂੰਹ ਚੋਂ ਨਿਕਲ ਗਿਆ ਸੀਗਾ। ਕਿੱਥੇ ਪੱਲੇ ਪੈ ਗਈ ਮੇਰੇ ਇਹ ਤਾਂ ਮਰ ਮੁਰ ਹੀ ਜਾਵੇ, ਮੈਂ ਤਾਂ ਕਹਿੰਦੀ ਹਾਂ, ਫਿਰ ਵੀ ਅਸੀਂ ਸੌਖੇ ਹੋ ਜਾਈਏ। ਹਾਂ
ਆ ਕੀ ਭੌਂਕੀ ਜਾਂਦੀ ਆ ਤੂੰ ਹੈ?
ਹਾਂ, ਕਹਿੰਦੀ ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਂ ਕਿਹਾ ਉਹ ਮਰ ਮੁਰ ਜਾਵੇ ਚਾਚੀ ਜੀ, ਮੈਂ ਕਿਹਾ ਸਿਆਪਾ ਨਹੀਂ।
ਨਾ ਕਹੀ ਤਾਂ ਤੂੰ ਮੈਨੂੰ ਜਾਂਦੀ ਸੀ।
ਨਾ ਤੈਨੂੰ ਕਹਿ ਕੇ ਮੈਂ ਕੀ ਕਰਨਾ, ਮੈਂ ਤਾਂ ਚਾਚੀ ਦੀ ਗੱਲ ਕੀਤੀ ਸੀ, ਮੈਂ ਕਿਹਾ ਮਰ ਮੁਰ ਜਾਵੇ।
ਆ ਜਾ ਫਿਰ, ਹੁਣ ਇੱਥੇ ਖੜੀ ਰਹੇਗੀ, ਕੰਮ ਕਰ ਲੈ ਹੋਰ ਵੀ।
ਆ ਸਿੱਟੇ ਹੀ ਕੂੜਾ ਆਪ ਹੁਣ।
ਲੈ ਆ ਖਾ ਲੈ। ਹੁਣ ਜਦੋਂ ਲਿਆ ਕੇ ਦਿੱਤਾ ਤੇ ਤੈਨੂੰ ਦੱਸਿਆ ਜਿਹੋ ਜਿਹੀ ਚੀਜ਼ ਉਹੋ ਜਿਹੀ ਖਾ।
ਬਸ ਬੀਬੀ, ਇੰਨਾ ਖਾਧਾ ਨਹੀਂ ਜਾਂਦਾ ਮੈਥੋਂ, ਤੁਸੀਂ ਸਾਰੀ ਦਿਹਾੜੀ ਖਵਾਉਂਦੇ ਰਹਿੰਦੇ ਹੋ।
ਥੋੜਾ ਜਿਹਾ ਖਾ ਲਾ ਚੱਲ ਕੁਛ।
ਬਸ ਥੋੜਾ ਜਿਹਾ ਹੀ ਖਾਊਂਗੀ ਮੈਂ, ਬਾਹਲਾ ਮਿੱਠਾ ਖਾਧਾ ਨਹੀਂ ਜਾਂਦਾ ਬੀਬੀ।
ਹੋਰ ਖਾ ਲਾ ਖਾ ਲਾ। ਜਿਵੇਂ ਦੱਸਿਆ ਨਾ ਡਾਕਟਰ ਨੇ ਉਵੇਂ ਜੁੱਕਰ ਦਵਾਈ ਬੂਟੀ ਲੈ ਲਿਆ ਕਰ ਟਾਈਮ ਸਿਰ।
ਮੈਂ ਦਵਾਈ ਲੈ ਲਈ।
ਲਿਆ। ਮਾਸੀ ਮੈਂ ਚੀਰਾਂ?
ਨਾ ਕੋਈ ਨੀ, ਮੈਂ ਚੀਰ ਦਿੰਨੀ ਆ, ਇਹਨੂੰ ਅੰਦਰ ਰੱਖਿਆ। ਤੇ ਹੋਰ ਕੀ ਦੱਸਿਆ ਡਾਕਟਰ ਨੇ?
ਡਾਕਟਰ ਨੇ ਤਾਂ ਮਾਸੀ ਚੰਗੀ ਖੁਸ਼ਖਬਰੀ ਦੱਸੀ ਆ ਆਪਾਂ ਨੂੰ।
ਅੱਛਾ, ਕੀ ਕਿਹਾ?
ਹੋਰ ਡਾਕਟਰ ਕਹਿੰਦਾ ਮਾਂ ਬਣਨ ਵਾਲੀ ਹੈ।
ਅੱਛਾ।
ਹਾਂ।
ਫਿਰ ਤਾਂ ਬਹੁਤ ਖੁਸ਼ੀ ਦੀ ਗੱਲ ਹੈਗੀ।
ਬਾਹਲੀ ਖੁਸ਼ੀ ਦੀ ਗੱਲ ਹੈ ਮਾਸੀ, ਤਾਂ ਹੀ ਤਾਂ ਫਿਰ ਮੈਂ ਫੋਨ ਕਰਤਾ ਰਾਤ ਘਰੇ ਵੀ ਮੈਂ ਨਹੀਂ ਹੁਣ ਭਾਈ ਆਉਂਦੀ ਜਿੰਨਾ ਚਿਰ ਵੀ ਤੁਹਾਡੀ ਮਾਮੀ ਵਿਚਾਰੀ ਦਾ ਆਏ ਆ ਉਹ ਕਰਕੇ ਤੇ।
ਹਾਂ। ਨਾ ਨਾ ਪੁੱਤ, ਮੈਂ ਹੈਗੀ ਆਂਗੀ।
ਮਾਸੀ ਭਾਵੇਂ ਤੂੰ ਹੈਗੀ ਐ, ਫੇਰ ਵੀ ਹੁਣ ਲੈ ਐਂ ਦੱਸ ਕੀ ਕੱਲੀ ਜਾਣੀ ਦਾ ਕਿੱਥੇ ਲੋਟ ਆਉਂਦਾ, ਮਾਲ ਪਸ਼ੂ ਦਾ ਔਖਾ, ਉਧਰੋਂ ਮਿਸਤਰੀ ਲੱਗੇ ਪਏ ਆ।
ਹਾਂ। ਓਹੋ, ਕੋਈ ਗੱਲ ਨਹੀਂ, ਵਿੱਚ ਦੀ ਗੇੜਾ ਮਾਰਨਾ ਮਾਰਿਆ ਈ, ਤੂੰ ਜਾਇਆ ਈ।
ਨਹੀਂ ਨਹੀਂ ਬੀਬੀ, ਹੁਣ ਨਹੀਂ ਮੈਂ ਜਾਣ ਦੇਣਾ ਤੈਨੂੰ।
ਲੈ ਅਗਲੀ ਦੇ ਵੀ ਘਰ ਹੈ, ਜਾਣ ਨਹੀਂ ਦੇਣਾ, ਮੈਂ ਹੈਗੀ ਤਾਂ ਤੇਰੇ ਕੋਲੇ।
ਮਾਸੀ ਮੇਰੀ ਤਾਂ ਨੂੰਹ ਆਈ ਹੋਈ ਹੈ ਕੰਮ ਵਾਲੀ, ਮੇਰੀ ਸੱਸ ਤਕੜੀ ਪਈ, ਤੈਨੂੰ ਦੱਸਿਆ ਸੀ ਉਹਦੇ ਵੀ ਮੈਂ, ਤੇ ਸਾਰਾ ਕੰਮ ਹੋ ਜਾਂਦਾ, ਮੈਨੂੰ ਟੈਨਸ਼ਨ ਨਹੀਂ।
ਅੱਛਾ।
ਝਾੜੂ ਪੋਚੇ ਵਾਲੀ ਤੇ ਗੋਹੇ ਕੂੜੇ ਵਾਲੀਆਂ ਸਾਡੇ ਬੁੜੀਆਂ ਲੱਗੀਆਂ।
ਅੱਛਾ।
ਹਾਂ, ਕੱਪੜੇ ਧੋਣ ਵਾਲੀਆਂ ਲੱਗੀਆਂ, ਕੱਲੀ ਰੋਟੀ ਸਬਜ਼ੀ ਕਰਨੀ ਹੈ ਬਹੂ ਨੇ।
ਚੱਲ ਅੰਦਰ ਰੱਖਿਆ ਬਿੰਦਰੇ ਆਹ ਜਾ ਕੇ।
ਕੋਈ ਨਹੀਂ, ਰੱਖਿਆ ਨਹੀਂ।
ਹਾਂ।
ਤੂੰ ਲੈ ਲੈ ਕੁਛ ਖਾਣਾ ਤਾਂ।
ਰੱਖਿਆ ਭਾਈ। ਨਾ, ਮੈਂ ਤਾਂ ਨਹੀਂ ਖਾਣਾ, ਮੇਰਾ ਤਾਂ ਜੀ ਨਹੀਂ ਕਰਦਾ।
ਚੱਲ ਨਾਲੇ ਮੈਂ ਗੰਢੇ ਲਿਆਉਣੀ ਆ ਚੱਕ ਕੇ, ਫਿਰ ਦਾਲ ਨੂੰ ਤੜਕਾ ਲਾ ਦਾਂਗੇ।
ਆਹੋ, ਲੈ ਆਏ ਨੇ।
ਚੰਗਾ।
ਹਾਏ ਨੀ, ਸੱਚਮੁੱਚ ਤੇਰੇ ਜੰਮਣ ਵਾਲਾ ਹੈ, ਦੱਸੀ।
ਹਾਂ ਮਾਸੀ।
ਮੇਰੀ ਗੱਲ ਸੁਣ ਲੈ, ਗੁੱਤ ਪੱਟ ਤੇਰੀ ਗੁੱਤ, ਜੇ ਆ ਜਵਾਕ ਜੰਮਿਆ। ਤੂੰ ਮੈਨੂੰ ਕਹਿੰਦੀ ਤੂੰ ਇੱਥੇ ਰਹਿ ਪੈ, ਕਾਹਦੇ ਵਾਸਤੇ ਕਹਿੰਦੀ ਤੂੰ ਰਹਿ ਪੈ? ਹੈ ਤੈਨੂੰ ਪਤਾ ਨਹੀਂ ਮੈਂ ਬੈਠੀ ਹਾਂ? ਚੁੱਪ ਕਰਕੇ ਜਿਹੜੀ ਮੈਂ ਦਵਾਈ ਦਿੱਤੀ ਨਾ, ਉਹ ਲੈ ਲਾ। ਜੇ ਤੂੰ ਜਵਾਕ ਜੰਮਿਆ, ਤੇਰੀ ਮਾਸੀ ਨੂੰ ਬੁਲਾਉਣੀ ਆ।
ਮਾਸੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਤੂੰ? ਇਹ ਨੰਨੀ ਜਾਨ ਨੂੰ ਮਾਰਨਾ ਚਾਹੁੰਦੀ ਆ?
ਮੈਂ ਮੂੰਹ ਤੇ ਮਾਰੂ ਖਿੱਚ ਕੇ, ਜੇ ਮੇਰੇ ਮੂਹਰੇ ਬੋਲੀ ਆ। ਤੇਰੀ ਮਾਸੀ ਨੂੰ ਬੁਲਾਉਂਗੀ, ਫਿਰ ਉਹ ਖੋਲੂਗੀ ਤੇਰੀ ਪੋਲ। ਠੀਕ ਹੈ? ਮੇਰਾ ਮੂੰਹ ਬੰਦ ਕਰਦੀ ਆ ਨਾ, ਨਹੀਂ ਉਹ ਤਾਂ ਤੈਨੂੰ ਕਰ ਸਕਦੀ। ਕਿੱਥੇ ਕਿੱਥੇ ਮੂੰਹ ਤੇਰਾ?
ਮਾਸੀ।
ਕੀ ਮਾਸੀ? ਦੇਖ ਕਿਵੇਂ ਚਮਕਾਈ ਫਿਰਦੇ ਆ। ਅਸੀਂ ਉਹਨੇ ਦੇ ਬਣਾ ਤੇ ਅੱਜ ਦੂਜਿਆਂ ਨੂੰ ਪੁੱਤੀ ਦੇ ਚਾਂਦੀ ਦੇ ਮੈਨੂੰ ਦੇ ਦੀ ਲਾ ਕੇ। ਚੰਗਾ?
ਠੀਕ ਹੈ ਮਾਸੀ।
ਚੰਗਾ, ਜਦੋਂ ਇਹ ਤੇਰੀ ਨਣਦ ਜੀ ਆਸੇ ਪਾਸੇ ਹੋ ਗਈ ਉਦੋਂ। ਸੁਣ ਗਿਆ?
ਠੀਕ ਹੈ ਮਾਸੀ।
ਕੀ ਠੀਕ ਹੈ? ਕੀ ਠੀਕ ਹੈ? ਹੁਣ ਤੂੰ ਦੱਸ, ਮੇਰੇ ਨਾਲ ਤੁਰੇਂਗੀ ਕਿ ਨਹੀਂ? ਇੱਕ ਗੱਲ ਦੱਸ ਦੇ।
ਮਾਸੀ, ਕਮਲੀਆਂ ਗੱਲਾਂ ਕਿਉਂ ਕਰਦੀ ਆ? ਮੈਂ ਕਿੱਥੇ ਤੁਰੂੰਗੀ? ਲੈ ਦੱਸ, ਹੁਣ ਮੈਨੂੰ ਇਹ ਜਾਣ ਦੇਣਗੇ ਭਾਵੇਂ ਦੇ?
ਕਿਉਂ? ਇਹਨੂੰ ਤੂੰ ਮੁੱਲ ਵੇਚਤੀ। ਤੈਨੂੰ 3 ਮਹੀਨਿਆਂ ਦਾ ਆਖਿਆ ਸੀ, ਤੈਨੂੰ ਸਾਲ ਤੇ ਉੱਤੇ ਹੋ ਗਿਆ। ਠੀਕ ਹੈ ਕਿ ਨਹੀਂ? ਚੁੱਪ ਕਰਕੇ ਤੁਰ ਪੈ, ਅਗਲੇ ਡਿੱਕੀ ਜਾਂਦੇ ਨੇ। ਮੈਂ ਐਡਵਾਂਸ ਪੈਸੇ ਲਈ ਬੈਠੀ ਉਹਨਾਂ ਤੋਂ।
ਮਾਸੀ, ਤੂੰ ਕਿਉਂ ਦੁਸ਼ਮਣ ਬਣੀ ਫਿਰਦੀ ਆ ਮੇਰੀ? ਤੈਨੂੰ ਹੁਣ
ਤੇਰੀ ਮੈਂ ਦੁਸ਼ਮਣ ਬਣੀ ਆ? ਉਦੋਂ ਨਹੀਂ ਕਿਹਾ ਜਦੋਂ ਤੈਨੂੰ ਪਾਲੀ ਸੀ?
ਮਾਸੀ, ਹੁਣ ਜੇ ਪਾਲਤਾ ਤੂੰ ਮੈਨੂੰ, ਕਿੱਡਾ ਕੁ ਜ਼ੁਲਮ ਕਰੇਂਗੀ ਹੁਣ ਮੇਰੇ ਨਾਲ?
ਤੈਨੂੰ ਆਇਆ ਵੀ ਇਹਦੀ ਸਾਹ ਆ, ਇਹਨੂੰ ਤਾਂ ਮੈਂ ਹੁਣ ਦਵਲ ਦਿੰਨੀ ਆ ਇੱਕ ਸਕਿੰਟ ਦੇ ਵਿੱਚ। ਸਕਿੰਟ ਦੇ ਵਿੱਚ ਨਾ ਮੈਂ ਹੁਣ ਕਹਿ ਦਿੰਨੀ ਆ ਤੇਰਾ ਫੋਨ ਆਇਆ ਗਾ, ਠੀਕ ਆ, ਕਿਸੇ ਤੋਂ ਫੋਨ ਕਰਾ ਦਿੰਨੀ ਆ, ਤੇਰੇ ਘਰੇ ਕੋਈ ਵਾਕਾ ਹੋ ਗਿਆ ਤਾਂ ਭੱਜੀ ਜਾਊਗਾ। ਤੂੰ ਫੇਰ ਕੀ ਕਰੇਂਗੀ? ਨਾਲ ਹੀ ਕਰਸੂ ਵਗ ਜਾਊਗਾ, ਫਿਰ ਤੈਨੂੰ ਕੱਲੇ ਨੂੰ ਲੈ ਜਾਊ। ਬੋਲ, ਫਿਰ ਕੀ ਕਰੇਂਗੀ? ਜੇ ਮੈਂ ਚਾਰ ਮੁੰਡੇ ਬੁਲਾ ਲਏ ਨਾ, ਤੈਨੂੰ ਚੱਕ ਕੇ ਜੇਬ 'ਚ ਸੱਟ ਲੈਣਗੇ, ਫਿਰ ਵੀ ਤਾਂ ਜਾਵੇਂਗੀ?
ਨਹੀਂ ਨਹੀਂ ਮਾਸੀ।
ਚੁੱਪ ਕਰਕੇ ਜਿਹੜੀ ਮੈਂ ਦਵਾਈ ਦੇਊਂਗੀ ਉਹ ਲੈ ਲਈ, ਇਹ ਜਵਾਕ ਜਵੂਕ ਨਹੀਂ ਜੰਮਣਾ, ਸੁਣ ਗਿਆ?
ਮਾਸੀ, ਇਹਦੀ ਕਿਉਂ ਦੁਸ਼ਮਣ ਬਣੀ ਆ? ਦੱਸ, ਇਹਨੇ ਕੀ ਤੇਰਾ ਵਿਗਾੜਿਆ?
ਮੈਂ ਤੈਨੂੰ ਕਹਿੰਦੀ ਹਾਂ, ਉਹ ਅੰਦਰ ਵੜ ਗਈ, ਰੌਲਾ ਜਿਹਾ ਨਾ ਪਾ। ਜੇ ਮੈਂ ਸੁਣ ਗਿਆ, ਭੱਜੀ ਉਹ ਗੁੱਤ ਪੁੱਤ ਗੁੱਤ ਗੁੱਤ ਗੁੱਤ। ਵੱਡੀ ਆ ਗਈ, ਕਿਵੇਂ ਖੁਸ਼ ਹੁੰਦੀ ਆ, ਗੁਲਾਬ ਜਾਮਣਾ ਖਾਂਦੀ ਆ। ਤੈਨੂੰ ਖਵਾਉਂਗੀ ਜ਼ਹਿਰ, ਫਿਰ ਕੀ ਕਰੇਗੀ? ਫਿਰ ਮੈਂ ਤਾਂ ਕਹਿ ਦੂੰਗੀ ਨਹੀਂ ਵੀ ਕਿ ਫਲਾਨੀ ਥਾਂ ਤੋਂ ਭੱਜ ਕੇ ਆਈ ਹੈ ਇਹ ਤੁਹਾਡੇ, ਉਹ ਅਗਲੇ ਮਗਰ ਆ ਜਾਣਗੇ ਵੀ ਫੇਰ ਨਾ ਭਾਈ ਦੱਸਿਓ। ਮੈਂ ਤਾਂ ਇਹ ਕਹੂੰਗੀ, ਫਿਰ ਵੀ ਤਾਂ ਕਰੇਂਗੀ?
ਨਹੀਂ ਨਹੀਂ ਮਾਸੀ, ਐ ਨਾ ਕਹੀ।
ਫਿਰ?
ਦੇਖੀ, ਜੇ ਪਤਾ ਲੱਗ ਗਿਆ ਤਾਂ ਇਹਨਾਂ ਦਾ ਵਿਸ਼ਵਾਸ ਹੀ ਉੱਠ ਜੂ ਮੇਰੇ ਤੋਂ।
ਉਹ ਤਾਂ ਉੱਡਣਾ ਹੀ ਹੈ, ਉਹਨਾਂ ਨੂੰ ਮੈਂ ਬੁਲਾ ਲੂੰਗੀ ਵੀ ਭਈ ਆ ਆ ਗਏ।
ਨਹੀਂ ਨਹੀਂ ਮਾਸੀ, ਐਵੇਂ ਦਾ ਕੁਛ ਨਾ ਕਰੀ, ਮਿੰਨਤ ਵਾਲੀ ਗੱਲ ਹੀ ਆ। ਮੈਂ ਤੇਰੀ ਮੰਨਿਆ ਵੀ ਤੇਰੀ ਧੀ ਨਹੀਂ, ਤੂੰ ਧੀ ਸਮਝ ਕੇ ਤਰਸ ਤਾਂ ਕਰ ਸਕਦੀ ਹੈ।
ਤਰਸ ਤਾਂ ਮੈਂ ਕਰੀ ਜਾਂਦੀ ਆ, ਤੈਨੂੰ ਤਾਂ ਨਾਲ ਲੈ ਕੇ ਜਾਊਂਗੀ। ਜੇ ਤਰਸ ਕਰਦੀ ਆ ਤੂੰ ਮੇਰੇ ਤੇ ਵੀ ਤਰਸ ਕਰ, ਮੈਨੂੰ ਤਾਂ ਪੈਸੇ ਫੜੀ ਬੈਠੀ ਆ।
ਹਜੇ ਪੈਸੇ ਸਾਰੀਆਂ ਤਾਂ ਟੂਮਾਂ ਦੇਤੀਆਂ ਤੈਨੂੰ, ਦੱਸ ਹੋਰ ਕੀ ਚਾਹੀਦਾ ਤੈਨੂੰ?
ਅਗਲੇ ਉਹ ਮੈਨੂੰ ਧਮਕੀ ਦਿੰਦੇ ਅਗਲੇ, ਕਹਿੰਦੇ ਅਸੀਂ ਇੱਥੇ ਆਉਂਦੇ ਆ, ਜਿੱਥੇ ਵੀ ਤੂੰ ਹੈਗੀ ਆ, ਮੇਰੇ ਮੋਬਾਈਲ ਤੇ ਲੋਕੇਸ਼ਨ ਲਾ ਕੇ ਇੱਥੇ ਆ ਜਾਣਗੇ, ਫਿਰ ਕੀ ਕਰਾਂਗੇ?
ਇੱਥੇ?
ਹਾਂ, ਫਿਰ ਕੀ ਕਰਾਂਗੇ?
ਇੱਥੇ ਕਾਹਦੇ ਵਾਸਤੇ ਆ ਜਾਣਗੇ?
ਲੈ।
ਤੂੰ ਸਾਡੇ ਘਰ ਬਾਰੇ ਕੁਛ ਇੱਥੋਂ ਦਾ ਦੱਸ ਤਾਂ ਨਹੀਂ ਦਿੱਤਾ?
ਤੇ ਜਦੋਂ ਮੈਂ ਇੱਥੇ ਰਹਿੰਦੀ, ਮੋਬਾਈਲ ਦੀ ਲੋਕੇਸ਼ਨ ਲੱਗ ਜੂਗੀ, ਜਿੱਥੇ ਲੋਕੇਸ਼ਨ ਮਿਲ ਗਈ ਉੱਥੇ ਹੀ ਆ ਜਾਣਗੇ। ਮੈਂ ਪਤਾ ਕਿੰਨੀ ਤੰਗ ਐ, ਅਗਲੇ ਮੈਨੂੰ ਫੋਨ ਕਰ ਕਰ ਹੈਰਾਨ ਹੋ ਗਏ।
ਅੱਛਾ।
ਲਿਆ ਮਾਸੀ ਜੀ, ਚੀਰਤੀ ਤੇ ਸਬਜ਼ੀ।
ਆ ਥੋੜੀ ਜਿਹੀ ਰਹਿ ਗਈ ਪੁੱਤ, ਲੈ।
ਲਿਆ, ਮੈਂ ਗੰਡਾ ਉਹ ਤੜਕਾ ਤਾਂ ਤਿਆਰ ਕਰੇ।
ਚੰਗਾ, ਲਾ ਲਾ ਤੜਕਾ।
ਆ ਜਾ ਰਣਜੀਤ ਘਰੇ, ਅੰਦਰ ਬਹਿ ਜਾ।
ਹਾਂ ਬੀਬੀ, ਮੈਂ ਆਉਂਦੀ ਹਾਂ।
ਤੇ ਨਾਲੇ ਦੁੱਧ ਗਰਮ ਕਰਿਆ ਪਿਆਗਾ, ਜੇ ਪੀਣਾ ਤਾਂ, ਤੇ ਮਿੱਠਾ ਪਾ ਦੇਣੀ ਆ ਭੋਰਾ ਉਹ ਚ।
ਆਹੋ, ਆ ਜਾਂਦੀ ਹੈ।
ਹਾਂ, ਆ ਜਾ।
ਪੀਲਾ ਪੀਲਾ, ਤੈਨੂੰ ਪਿਆਉਂਗੀ ਨੱਕ ਨੂੰ ਤੈਨੂੰ। ਇਹਨੂੰ ਤਾਂ ਆਇਆ ਵੀ ਖਾਣੇ ਮੈਂ ਜਵਾਕ ਜੰਮੂੰਗੀ, ਦਿੰਨੀ ਆ ਤੈਨੂੰ ਜੰਮਣ, ਤੈਨੂੰ ਜ਼ਹਿਰ ਨਾ ਦਿੱਤੀ ਤੂੰ ਕੀ ਜਾਣੇਂਗੀ। ਮੰਨ ਤਾਂ ਗਈ, ਖਰੇ ਉਹਨਾਂ ਨੂੰ ਨਾ ਬੁਲਾਈ, ਆਈ ਲੋਟ ਆਊਗੀ। ਚਲ ਕਿੰਨਾ ਕੁ ਟਾਈਮ ਵੇਖਦੀ ਹਾਂ।
ਵੀ ਅੰਦਰ ਹੀ ਪੀਂਘ ਪਾ ਲਈ। ਵੇ ਮੁੰਡਿਆ, ਆ ਜਾ, ਨਿਕਲਿਆ ਬਾਹਰ ਹੁਣ। ਆ ਜਾ ਪੁੱਤ, ਨਿਕਲਿਆ ਗਾ ਬਾਹਰ, ਤੂੰ ਤਾਂ ਇੱਥੇ ਪੀਂਘ ਪਾ ਲਈ।
ਉਹ ਹਾਂ ਬੇਬੇ। ਉਹ ਜਿੰਨਾ ਚਿਰ ਮੁੱਛ ਨਾ ਕਰੇ ਸਹੁਰੀ ਜਾਣ ਦਾ ਫਾਇਦਾ ਨਹੀਂ ਹੁੰਦਾ।
ਵੇ ਦੋ ਵਾਰੀ ਤਾਂ ਮੈਂ ਸਮਾਨ ਧਰਿਆ ਹੀ ਗੱਡੀ 'ਚ ਆ ਕੇ, ਪਹਿਲਾਂ ਕੱਢ ਕੇ ਰੱਖਤਾ, ਫੇਰ ਧਰਤਾ। ਹੁਣ ਤੂੰ ਆ ਜਾ, ਮੈਂ ਭੁੱਲ ਜੂੰਗੀ ਕੁਛ।
ਲੰਡੂ ਪ੍ਰਾਹੁਣਾ ਕਹਿਣਗੇ ਨਹੀਂ ਤਾਂ।
ਕਹਿਣਗੇ ਲੰਡੂ ਪ੍ਰਾਹੁਣਾ, ਆ ਜਾ ਤੁਰਿਆ।
ਟਾਈਮ ਦੇਖ ਲੈ ਕੀ ਹੋ ਗਿਆ, ਮੁੜਨਾ ਵੀ ਆ ਕੇ ਧੰਦਾ ਵੀ ਕਰਨਾ ਹੈ।
ਉਹ ਮਾੜੇ ਮੋਟੇ ਬਾਲ ਦੇ ਸੱਟ ਕਹਿੰਦੇ ਸੱਟ ਹੀ ਨਹੀਂ ਆਉਂਦੇ, ਨਾਲੇ ਜਿੰਨਾ ਚਿਰ ਮੁੱਛ ਨਾ ਖੜੇ ਸਹੁਰੀ ਜਾਣ ਦਾ ਫਾਇਦਾ ਨਹੀਂ ਹੁੰਦਾ ਬੇਬੇ।
ਤੈਨੂੰ ਮੈਂ ਕਿਹੜੇ ਵੇਲੇ ਦੀ ਠਾਈ ਜਾਨੀ ਆ, ਉਹ ਤਾਂ ਤੂੰ ਉੱਠਿਆ ਨਹੀਂ ਤੇ ਹੁਣ ਤੂੰ ਉੱਥੇ ਬਹਿ ਗਿਆ ਜਾ ਕੇ ਸ਼ੀਸ਼ੇ ਮੂਹਰੇ।
ਲੰਡੂ ਪ੍ਰਾਹੁਣਾ ਕਹਿਣਗੇ ਜੇ ਮੁੱਛ ਨਾ ਖੜੀ, ਮਾੜੀ ਮੋਟੀ ਠੁੱਕ ਹੋਣੀ ਚਾਹੀਦੀ, ਆਸੇ ਪਾਸੇ ਪਤਾ ਲੱਗੇ ਵੀ ਇਹਨਾਂ ਦਾ ਜਮਾਈ ਇਹੋ ਜਿਹਾ।
ਲੰਡੂ ਪ੍ਰਾਹੁਣਾ ਤਾਂ ਪੁੱਤ ਤਾਂ ਕਹਿਣਗੇ ਜੇ ਕੁਛ ਪੱਲੇ ਨਾ ਹੋਵੇ। ਸੁੱਖ ਨਾਲ ਜਿਹੇ ਜਿਹਾ ਹੈਗਾ ਸਭ ਕੁਛ ਹੈਗਾ ਆਪਣੇ ਘਰੇ, ਲੰਡੂ ਪ੍ਰਾਹੁਣਾ ਕਿਉਂ ਕਹਿਣਗੇ ਤੈਨੂੰ?
ਓਏ ਊਂ ਵੀ ਕਈ ਵਾਰੀ ਹੁਣ ਕੁੱਤੇ ਕੁੱਟਣਾ ਨਾ ਕਹਿਣ ਵੀ ਅਨਪੜ੍ਹ ਆ ਜਾਂ ਲੀੜੇ ਕੱਪੜੇ ਪਾਉਣ ਦਾ ਨਹੀਂ ਚੱਜ।
ਬਾਹਲੀ ਪਕਾਈ ਨਾ ਮਾਰਿਆ ਕਰਨ ਵਾਲੇ, ਉੱਥੇ ਨਾ ਬੋਲੀ ਜਾਈ, ਆਏ ਘਰੇ ਦਾ ਟਾਈਮ ਪਾਸ ਹੋ ਜਾਂਦਾ ਹੁੰਦਾ।
ਉੱਥੇ ਕਮਲਾ ਮੈਂ ਵੀ ਬੋਲੀ ਜਾਊਂਗਾ।
ਉਹੀ ਤਾਂ ਗੱਲ ਹੈ, ਸਿਆਣਾ ਬਣ ਕੇ ਦਿਖਾਈਦਾ ਹੁੰਦਾ।
ਉੱਥੇ ਤਾਂ ਨੰਬਰ ਬਣੇ ਪਿਆ ਮੇਰੇ ਵੀ ਸੱਸ ਮੂਹਰੇ।
ਸਹੀ ਗੱਲ ਹੈ ਪੁੱਤ, ਨਾਲੇ ਉਹਦਾ ਵਿਚਾਰੀ ਦਾ ਹੈ ਕੌਣ, ਤੁਸੀਂ ਹੋਗੇ ਦੋਨੇ ਜਾਣੇ ਕਿ ਨਹੀਂ?
ਇਹ ਤਾਂ ਹੈ, ਸਿਆਣੀ ਆ ਗੱਲ, ਚੱਲ ਗਏ।
ਹਾਂ ਚੱਲ ਆ ਜਾ ਕਰਾਂ, ਕੱਢ ਗੱਡੀ ਬਾਹਰ।
ਚੱਲ।
ਹੈ ਮਾਂ, ਆ ਗੋਹਾ ਦੇ ਸਾਹਮਣੇ ਰੂੜੀ ਤੇ ਸੱਟਤਾ।
ਹਾਂ ਨਾ ਪੁੱਤ, ਅੱਗੇ ਚ ਕਲੇਸ਼ ਪਈ ਜਾਂਦਾ ਆਪਣਾ ਤੇ ਇਹਨਾਂ ਨਾ ਆਪਣੇ ਆਪਾਂ ਬਾੜੇ 'ਚ ਸਿੱਟ ਕੇ ਆਵਾਂਗੇ ਪੁੱਤ, ਪੱਥਿਆ ਕਰਾਂਗੇ ਗੋਹਾ।
ਕਰਮੋ,
ਚਾਚਾ ਜੀ, ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ। ਹੋਰ ਤਕੜੀ ਐ?
ਠੀਕ ਹੈ ਚਾਚਾ ਜੀ, ਹਾਂਜੀ ਤੁਸੀਂ ਦੱਸੋ ਠੀਕ ਹੋ?
ਹੋਰ ਵਧੀਆ ਸਭ ਉੱਥੇ ਤੇਰੇ?
ਹਾਂਜੀ ਬਹੁਤ ਵਧੀਆ ਜੀ।
ਹਾਂ ਚਲੋ ਚੰਗਾ, ਪ੍ਰਮਾਤਮਾ ਦਾ ਸ਼ੁਕਰ ਹੈ।
ਹੋਰ ਜੀ ਠੀਕ ਹੋ?
ਹਾਂ ਵਧੀਆ ਭਾਈ।
ਚਾਹ ਬਣਾਵਾਂ ਚਾਚਾ ਜੀ?
ਨਹੀਂ ਨਹੀਂ ਪੁੱਤ, ਚਾਹ ਤਾਂ ਮੈਂ ਪੀ ਕੇ ਆਇਆ ਘਰੋਂ। ਮੈਂ ਤਾਂ ਸੋ ਕੰਮ ਹੀ ਆਇਆ ਸੀ ਤੁਹਾਡੇ ਕੋਲੇ।
ਅੱਛਾ ਜੀ, ਦੱਸੋ।
ਤੁਹਾਨੂੰ ਪਤਾ ਹੀ ਹੈ,
ਕੀ ਗੱਲ ਹੋ ਗਈ ਮੰਮੀ? ਕੀ ਕੰਮ ਆ ਚਾਚਾ ਜੀ?
ਇੱਕ ਤਾਂ ਧੀਏ ਆਪਣੇ ਮੋਟਰ ਦਾ ਜਿਹੜਾ ਹਿਸਾਬ ਕਿਤਾਬ ਸੀਗਾ ਉਹਦੇ ਪੈਸੇ ਰਹਿੰਦੇ ਆ, ਔਰ ਬਾਕੀ ਤੁਸੀਂ 20,000 ਰੁਪਇਆ ਮੇਰੇ ਤੋਂ ਨਗਦ ਫੜ ਕੇ ਲਿਆਏ ਸੀ, ਉਹ ਮੈਨੂੰ ਚਾਹੀਦੇ ਸੀ ਕੁੜੀ ਦੇ ਵਿਆਹ ਵੇਲੇ।
ਹਾਂਜੀ ਤੇ
ਉਦੋਂ ਆਪਾਂ ਕੰਮੋਂ ਦਾ ਵਿਆਹ ਸੀ, ਚੱਲ ਮੈਂ ਕਿਹਾ ਵੀ ਚੱਲ ਕੋਈ ਨਹੀਂ, ਕੁੜੀ ਦਾ ਕਾਰਜ ਹੈ, ਮੈਂ ਬੋਲਿਆ ਨਹੀਂ।
ਨਾ ਨਾ ਚਾਚਾ ਜੀ, ਜਿਹੜਾ ਮੋਟਰ ਵਾਲੇ ਪੈਸੇ ਸੀ ਉਹ ਤਾਂ ਕਟਾ ਨਹੀਂ ਸੀ ਦਿੱਤੇ ਆਪਾਂ,
ਹੋਇਆ ਸੀ ਪੁੱਤ ਸਾਰਾ ਹਿਸਾਬ।
ਤੇ ਫਿਰ ਚਾਚਾ ਜੀ ਦੁਬਾਰਾ ਪੈਸੇ ਕਾਹਦੇ ਬਣ ਗਏ?
ਉਹ ਨਹੀਂ ਨਹੀਂ ਧੀਏ, ਤੈਨੂੰ ਨਹੀਂ ਪਤਾ ਹੈਗਾ, ਸਾਰਾ ਹਿਸਾਬ ਕਿਤਾਬ ਕਰਕੇ ਹੀ ਕਹਿ ਰਿਹਾ ਮੈਂ, ਠੀਕ ਹੈ ਨਾ?
ਲੈ ਚਾਚਾ ਜੀ, ਮੈਂ ਤਾਂ ਹੁਣ ਗਈ ਆ ਵਿਆਹ ਕੇ, ਮੈਨੂੰ ਸਾਰਾ ਕੁਝ ਹੀ ਪਤਾਗਾ।
ਹਾਂ ਤੇ ਹੁਣ ਪੁੱਤ ਮੈਂ ਕੋਈ ਤੁਹਾਡੇ ਨਾਲ ਠੱਗੀ ਠੋਰੀ ਮਾਰ ਰਿਹਾ ਦੱਸ? ਮੈਂ ਤਾਂ ਕਦੇ ਮਨਾ ਵੀ ਨਹੀਂ ਕੀਤਾ। ਤੁਸੀਂ ਉੱਥੋਂ ਪੱਠੇ ਵੱਢ ਕੇ ਲਿਆਂਦੇ ਹੋ, ਕਦੇ ਇੱਥੋਂ ਟੋਕਿਆ, ਕਦੇ ਰੋਕ ਟੋਕ ਕੀਤੀ ਕੋਈ?
ਲੈ ਚਾਚਾ ਜੀ, ਕੀ ਗੱਲਾਂ ਕਰੀ ਜਾਂਦੇ ਹੋ? ਜੇ ਬੇਜਵਾਨਾਂ ਵਾਸਤੇ ਪੰਡ ਪੱਠਿਆਂ ਦੀ ਲਿਆਈ, ਉਹ ਵੀ ਤੁਸੀਂ ਸੁਣਾਉਣ ਲੱਗ ਜਾਂਦੇ ਹੋਗੇ।
ਨਹੀਂ ਪੁੱਤ, ਹੁਣ ਉਹ ਜੋ ਕਾਰ ਵਿਹਾਰ ਹੈ ਉਹ ਤਾਂ ਹੋਊਗਾ ਹੀ ਨਾ।
ਨਾ ਚਾਚਾ ਜੀ, ਕਿਹੜਾ ਕਾਰ ਵਿਹਾਰ?
ਹਾਂ
ਜੇ ਮੇਰੀ ਮਾਂ ਬੋਲਦੀ ਨਹੀਂ ਹੈਗੀ, ਇਹਦਾ ਮਤਲਬ ਇਹ ਤਾਂ ਨਹੀਂ ਤੁਸੀਂ ਉਹਦੇ ਸਾਰੇ ਹੱਕ ਮਾਰ ਦੋਗੇ। ਪਹਿਲਾਂ ਤੁਸੀਂ ਜ਼ਮੀਨ ਨੱਪ ਲਈ, ਮੇਰੇ ਪਿਓ ਦਾ ਵੀ ਤਰਸ ਨਹੀਂ ਕੀਤਾ ਮੇਰੇ ਦਾ।
ਨਾ ਪੁੱਤ, ਮੈਂ ਕਾਹਦੀ ਜ਼ਮੀਨ ਨੱਪ ਲਈ ਦੱਸ? ਤੇਰੇ ਪਿਓ ਨੇ ਉਦੋਂ ਮੇਰੇ ਤੋਂ ਕਰਜ਼ਾ ਲਿਆ ਸੀਗਾ, ਉਹਦੇ ਬਦਲੇ ਫਿਰ ਉਹਨੇ ਮੈਨੂੰ ਜ਼ਮੀਨ ਦੇਤੀ।
ਹੁਣ ਮੈਂ ਕੋਈ ਜ਼ਬਰਦਸਤੀ ਧੱਕੇ ਨਾਲ ਤਾਂ ਤੁਹਾਡੇ ਤੋਂ ਕੁਝ ਨਹੀਂ ਲਿਆ, ਮੈਂ ਤਾਂ ਤੁਹਾਡੀ ਮਦਦ ਹੀ ਕੀਤੀ ਹੈ।
ਬਸ ਚਾਚਾ। ਕਿਹੜੀ ਮਦਦ ਚਾਚਾ ਜੀ? ਤੁਸੀਂ ਹਰ ਗੱਲ ਸੁਣਾਉਣ ਲੱਗ ਜਾਂਦੇ ਹੋ। ਮੇਰੀ ਮਾਂ ਨੂੰ ਇੱਕ ਬੇਸਹਾਰਾ ਕਰਤਾ ਤੁਸੀਂ। ਜਿੱਥੇ ਜਾਂਦੀ ਹੈ ਹਰ ਜਗ੍ਹਾ ਤੁਸੀਂ ਮੇਰੀ ਮਾਂ ਨੂੰ ਜਲੀਲ ਕਰ ਦਿਓਗੇ। ਤੇ ਆ ਹੁਣ ਪਤਾ ਨਹੀਂ ਕਿਹੜੇ ਪੈਸੇ, ਮਾਂ ਕਿਹੜਾ ਕਰਜ਼ਾ?
ਉਹ ਮੈਂ ਤਾਂ ਭਾਈ ਬੋਲਿਆ ਹੀ ਨਹੀਂ, 6 ਮਹੀਨੇ ਹੋ ਗਏ, ਅੱਜ ਤੱਕ ਆਇਆ ਤੁਹਾਡੇ ਬਾਹਰ ਮੂਹਰੇ ਮੈਂ?
ਚੱਲ ਕੋਈ ਨਹੀਂ ਜੀ, ਦੇ ਦਾਂਗੇ, ਹੱਥ ਬੰਨਣੇ ਦੇਣੇ ਆ।
ਫੇਰ
ਕਿਉਂ ਮਾਂ, ਕਿਉਂ ਇਹਨਾਂ ਮੂਹਰੇ ਹੱਥ ਬੰਨ੍ਹਦੀ ਆ? ਸਾਰੀ ਉਮਰ ਬਸ ਆਈ ਲੰਘ ਗਈ ਇਹਨਾਂ ਮੂਹਰੇ ਹੱਥ ਬੰਨ੍ਹਦੀ ਦੀ। ਚਾਚਾ ਜੀ, ਕੋਈ ਹਿਸਾਬ ਕਿਤਾਬ ਨਹੀਂ ਹੈਗਾ ਤੁਹਾਡਾ, ਨਾਲੇ ਕੋਈ ਪੈਸਾ ਨਹੀਂ। ਅੱਜ ਤੋਂ ਬਾਅਦ ਸਾਡੇ ਘਰੇ ਨਾ ਆਇਓ। ਮਾਂ, ਤੂੰ ਨਾ ਹੱਥ ਜੇ ਜੋੜਿਆ ਕਰ।
ਨਾ ਕੀ ਗੱਲ ਭਾਈ, ਜਿਹੜੇ ਤੇਰੀ ਮਾਂ ਨੇ ਨਗਦ ਪੈਸੇ ਲਿੱਤੇ, ਫਿਰ ਮੈਂ ਬੋਲਦਾ ਚੰਗਾ ਲੱਗਦਾ ਤੇਰੇ ਮੂਹਰੇ? ਧੀਆਂ ਬਰਾਬਰ ਹੈ ਤੂੰ ਮੇਰੇ, ਪਹਿਲਾਂ ਤਾਂ ਮੂੰਹ ਸੰਭਾਲ ਕੇ ਬੋਲ ਤੂੰ। ਤੈਨੂੰ ਬੋਲਣ ਦੀ ਅਕਲ ਨਹੀਂ ਹੈ ਵੀ ਵੱਡੇ ਨਾਲ ਗੱਲ ਕਿਵੇਂ ਕਰਨੀ ਹੈ?
ਜੇ ਧੀ ਸਾ
ਤੇਰੀ ਮਾਂ ਜਦੋਂ ਖੜੀ ਹੈ, ਤੈਨੂੰ ਕੀ ਲੋੜ ਹੈ ਬੋਲਣ ਦੀ?
ਜੀ ਵੱਧ ਘੱਟ ਨਾ ਬੋਲੋ ਜੀ ਮੇਰੀ ਧੀ ਨੂੰ।
ਚਾਚਾ ਜੀ, ਮਾਂ ਕੋਈ ਗੱਲ ਨਹੀਂ,
ਚੁੱਪ ਕਰਕੇ ਸਾਡੇ ਘਰੋਂ ਵਗ ਜਾਓ।
ਨਹੀਂ ਚੁੱਪ ਕਰਕੇ ਨਹੀਂ, ਜਿਹੜੇ ਮੇਰੇ ਪੈਸੇ ਬਣਦੇ ਆ ਮੈਨੂੰ ਦੇ ਦਿਓ। ਮੈਂ ਮਹੀਨਾ 2 ਮਹੀਨੇ ਜਿਹੜੇ ਲੈਣੇ ਮੇਰੇ ਤੋਂ ਲੈ ਲਓ ਇੱਕ ਵਾਰੀ, ਫਿਰ ਬਾਅਦ ਚ ਨਾ ਕਹੀਓ ਵੀ ਆਹ ਹੋ ਗਿਆ ਤੇ ਉਹ ਹੋ ਗਿਆ।
ਚੁੱਪ ਕਰਕੇ ਸਾਡਾ ਬਾਹਰ ਟੱਪ ਜਾਓ, ਕੋਈ ਪੈਸੇ ਨਹੀਂਗੇ।
ਨਾ ਹੁਣ ਤੁਸੀਂ ਕੁਝ ਨਹੀਂ ਦੇ ਰਹੇ ਫਿਰ ਇਹਦਾ ਮਤਲਬ ਦੇਖ ਲਓ,
ਨਹੀਂ ਦੇ ਰਹੇ ਸੀ।
ਸਭ ਕੁਝ ਖਾ ਕੇ,
ਫਿਰ ਕੱਲ ਨੂੰ ਨਾ ਕਹੀਓ ਵੀ ਮੈਂ ਵਾਧਾ ਕਰਤਾ ਹੈ। ਹਾਲੇ ਤਾਂ ਮੈਂ ਰਿਸ਼ਤੇਦਾਰੀ ਕਰਕੇ ਚਲੋ ਮੈਂ ਚੁੱਪ ਕਰ ਜਾਂਦਾ।
ਸਾਰਾ ਕੁਝ ਖਾ ਲਿਆ ਹਜੇ ਰਿਸ਼ਤੇਦਾਰੀ।
ਕੀ ਖਾ ਲਿਆ ਮੈਂ? ਮੈਂ ਜ਼ਬਰਦਸਤੀ ਖਾ ਲਿਆ?
ਜਿਹੜੀਆਂ ਕੋਠੀਆਂ ਖੜੀਆਂ,
ਜਿਹੜੇ ਪੈਸੇ ਦਿੱਤੇ ਮੈਂ ਤੁਹਾਨੂੰ ਨਗਦ ਦਿੱਤੇ ਐ, ਤੁਸੀਂ ਇਹ ਮੈਨੂੰ ਦਾਨ ਕਰਤਾ ਸਾਰਾ ਕੁਝ।
ਸਾਡਾ ਹੱਕ ਖਾ ਕੇ ਨਾ ਤੁਸੀਂ ਲੈਂਡਲਾਰਡ ਨਹੀਂ ਬਣਦੇ ਹੈਗੇਗੇ। ਧੱਕੇ ਖਾਓਗੇ ਤੁਸੀਂ ਵੀ, ਜਿਵੇਂ ਤੁਸੀਂ ਮੇਰੀ ਮਾਂ ਨੂੰ ਰੋਲਦੇ ਹੋ।
ਜੋ ਹੋਊਗਾ ਦੇਖਿਆ ਜਾਊਗਾ, ਫਾਲਤੂ ਬੋਲਣ ਦੀ ਲੋੜ ਨਹੀਂ ਹੈ। ਮੈਨੂੰ ਜਿੰਨੇ ਮੇਰੇ ਪੈਸੇ ਨਗਦ ਲਿੱਤੇ ਭਾਈ, ਇੱਕ ਤਾਂ ਉਹ ਦੇ ਦਿਓ, ਜਿਹੜਾ ਮੋਟਰ ਦਾ ਹਿੱਸਾ ਬਣਦਾ ਉਹ ਫੜਾ ਦਿਓ ਚੁੱਪ ਕਰਕੇ, ਬਸ ਗੱਲ ਖਤਮ। ਮੈਂ ਕੋਈ ਜ਼ਬਰਦਸਤੀ ਤੁਹਾਡੇ ਨਾਲ ਕਰਨ ਨਹੀਂ ਆਇਆ।
ਜੀ ਚੁੱਪ ਕਰਕੇ ਵਗ ਜਾਓ।
ਮੈਂ ਤਾਂ ਤੁਹਾਡੇ ਨਾਲ ਲਿਹਾਜ਼ ਕੀਤੀ ਵੀ ਚੱਲ ਕੋਈ ਨਹੀਂ ਕੋਈ ਨਹੀਂ, ਰਿਸ਼ਤੇਦਾਰੀ ਹੈ, ਕੁੜੀ ਦਾ ਕਾਰਜ ਹੈ, ਤੁਹਾਨੂੰ ਨਗਦ ਪੈਸੇ ਵੀ ਦਿੱਤੇ ਵੀ ਚੱਲ ਕੁੜੀ ਆਪਦੇ ਘਰ ਚਲੀ ਜਾਵੇ ਵਿਚਾਰੀ ਹੈ, ਸਾਰਾ ਕੁਝ ਵਧੀਆ ਹੋ ਗਿਆ, ਮੈਂ ਮਾੜਾ ਕਰਤਾ?
ਚੱਲ ਕੋਈ ਗੱਲ ਨਹੀਂ ਜੀ, ਚੱਲ ਕੋਈ ਗੱਲ ਨਹੀਂ ਜੀ, ਜਿਹੜੇ ਤੁਹਾਡੇ ਦੇਣੇ ਆ ਹੱਥ ਬੰਨਵੇਂ ਦੇਣੇ ਆ।
ਹਾਂ ਹਾਂ,
ਮੈਂ ਕੁੜੀ ਦਾ ਵਿਆਹ ਕਰਕੇ ਹਟੀ ਆ, ਹੁਣ ਮੇਰੇ ਕੋਲੇ ਕੋਈ ਪੈਸਾ ਨਹੀਂ।
ਮੈਂ ਤੈਨੂੰ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਹੁਣੇ ਨਗਦ ਫੜਾ ਦੇ। ਆ ਜਿਹੜੀ ਤੁਹਾਡੀ ਜ਼ਬਾਨ ਹੈ ਨਾ ਵੀ ਕੀ ਦੇਣਾ ਹੈ, ਕਾਹਦੇ ਵਾਸਤੇ ਦੇਣਾ ਹੈ, ਦੇਣ ਲੈਣ ਤਾਂ ਭਾਈ ਜਿਹੜਾ ਹੈਗਾ ਉਹ ਤਾਂ ਕਰਨਾ ਹੀ ਪਊਗਾ ਤੁਹਾਨੂੰ। ਹਾਂ, ਟਾਈਮ ਮੇਰੇ ਤੋਂ ਲੈ ਲਓ, ਹੋਰ ਮੈਂ ਨਹੀਂ ਕਰ ਸਕਦਾ ਬਸ।
ਧੰਨਵਾਦ ਚਾਚਾ ਜੀ, ਮੇਰੀ ਮਾਂ ਨੂੰ ਇੰਨਾ ਜਲੀਲ ਕਰਨ ਲਈ। ਜੋ ਵੀ ਤੁਹਾਡਾ ਹਿਸਾਬ ਕਿਤਾਬ ਆ ਉਹ ਕਰ ਦਾਂਗੇ।
ਉਹ ਭਾਈ ਫੇਰ ਜਲੀਲ ਜਲੀਲ, ਕਮਾਲ ਹੋ ਗਈ। ਪੈਸੇ ਲੈਣੇ ਆ, ਮੈਂ ਮੰਗਣਾ ਕਿ ਤੇ ਜਲੀਲ ਹੋ ਗਈ ਇਹਦੇ ਚ ਮਾਂ? ਜਦੋਂ ਮੇਰੇ ਤੋਂ ਮੰਗਣ ਗਈ ਸੀ ਉਦੋਂ ਜਲੀਲ ਨਹੀਂ ਸੀ ਹੋਏ?
ਚੱਲ ਕੋਈ ਨਹੀਂ ਜੀ, ਦੇਵਾਂਗੇ।
ਉਹ ਤਾਂ ਤੁਸੀਂ ਮਿੰਨਤਾਂ ਕਰਦੇ ਸੀ ਵੀ ਕੁੜੀ ਬਾਹਰੋਂ ਠਾਣੀ ਹੈ।
ਕੋਈ ਨਹੀਂ ਜੀ, ਦੇ ਦਿਆਂਗੇ।
ਮੇਰੀ ਮਾਂ ਹੱਕ ਨਾਲ ਗਈ ਸੀ ਵੀ ਮੈਂ ਤੁਹਾਡੀ ਵੀ ਧੀ ਹੈਗੀ।
ਚੱਲ ਕੋਈ ਨਹੀਂ ਜੀ, ਹੱਥ ਬੰਨ੍ਹਦੀ ਆ।
ਹਾਂ ਤੇ ਫਿਰ ਮੈਂ ਤੈਨੂੰ ਦਿੱਤੇ ਪੈਸੇ, ਮਨਾ ਕੀਤਾ ਤੈਨੂੰ ਬਾਹਰੋਂ ਠਾਇਆ ਕਿ ਨਹੀਂ ਠਾਇਆ? ਉਹਦੇ 'ਚ ਮੈਂ ਮਦਦ ਕੀਤੀ ਹੈ।
ਚਲੋ ਚਾਚਾ ਜੀ, ਤੁਹਾਡੇ ਪੈਸੇ ਦੇ ਦਾਂਗੇ, ਤੁਸੀਂ ਹੁਣ ਇੱਥੇ ਜਾਓ, ਪਰ ਇਸ ਘਰ 'ਚ ਨਾ ਮੇਰੀ ਮਾਂ ਨੂੰ ਆ ਕੇ ਜਲੀਲ ਨਾ ਕਰਿਓ।
ਪੁੱਤ ਜਲੀਲ, ਫੇਰ ਉਹੀ ਗੱਲ ਕਰੀ ਇੰਨੀ ਤੂੰ ਸਿਆਣੀ ਬਿਆਣੀ ਹੋ ਕੇ ਜਲੀਲ ਜਲੀਲ। ਮੈਂ ਤਾਂ ਤੁਹਾਡੇ ਤੋਂ ਭਾਈ ਮੰਗਣਾ ਹੈ ਵੀ ਭਾਈ 6-7 ਮਹੀਨੇ ਹੋ ਗਏ ਮੈਂ ਬੋਲਿਆ ਨਹੀਂ, ਚਲੋ ਹੁਣ ਕਾਰ ਵਿਹਾਰ ਹੋ ਗਿਆ, ਹੁਣ ਤੁਹਾਡਾ ਹੱਥ ਸੁਖਾਲਾ ਹੋ ਗਿਆ ਤਾਂ ਭਾਈ ਮੇਰੇ ਪੈਸੇ ਮੋੜ।
ਚੱਲ ਕੋਈ ਗੱਲ ਨਹੀਂ ਜੀ, ਦੇਣੇ ਅਸੀਂ ਹੈਗੇ ਹੱਥ ਬੰਨਵੇਂ।
ਠੀਕ ਹੈ, ਹਾਂ
ਚੱਲ ਤੁਹਾਨੂੰ ਅਸੀਂ ਪੈਸੇ ਦੇ ਦਿਆਂਗੇ, ਪਰ ਮੇਰੀ ਧੀ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਹਾਂ ਭਾਈ ਕਿੰਨਾ ਟਾਈਮ ਹੈ, ਮੈਨੂੰ ਟਾਈਮ ਦੇ ਦਿਓ।
ਟਾਈਮ ਤਾਂ ਮੈਂ ਤੁਹਾਨੂੰ ਦੇ ਨਹੀਂ ਸਕਦੀ।
ਉਦੋਂ ਪਹਿਲਾਂ ਮੈਂ ਉਹਦੇ ਪੈਰ ਨਹੀਂ ਪਾਉਂਦਾ ਘਰ ਚ ਆ ਕੇ।
ਟਾਈਮ ਤਾਂ ਤੁਹਾਨੂੰ ਮੈਂ ਦੇ ਨਹੀਂ ਸਕਦੀ, ਹਜੇ ਮੇਰੇ ਕੋਲੇ ਕੁਛ ਨਹੀਂਗਾ।
ਨਹੀਂ ਭਾਈ, ਮਹੀਨਾ, 2 ਮਹੀਨੇ, 3 ਮਹੀਨੇ, ਕੁਛ ਤਾਂ ਕਹੋਗੇ ਨਾ।
ਚਲੋ 3 ਮਹੀਨੇ ਦੇ ਦਿਓ ਸਾਨੂੰ।
ਹੁਣ ਤੁਸੀਂ ਕਹਤਾ ਵੀ ਜਦੋਂ ਦੇ ਦਾਂਗੇ, ਤੁਸੀਂ ਤਾਂ ਸਾਲ ਟਪਾ ਦੋਗੇ, 6 ਮਹੀਨੇ ਪਹਿਲਾਂ ਟੱਪ ਗਏ।
ਮੈਂ ਤਾਂ ਆਪਦੀ ਧੀ ਮਸਾ ਠਾਈ ਆ, ਰੀਣੀ ਰੀਣੀ ਇਕੱਠੀ ਕਰਕੇ।
ਉਹ ਭਾਈ, ਧੀ ਠਾਈ ਹੈ ਤਾਂ ਚੰਗੀ ਗੱਲ ਹੈ, ਧੀ ਮੇਰੀ ਵੀ ਧੀ ਹੋਈ ਹੈ ਇਹ।
ਹੁਣ ਮੇਰੇ ਕੋਲੇ ਕੁਛ ਨਹੀਂਗਾ।
ਇਹ ਨਾ ਸੁਣਾਓ ਤੁਸੀਂ ਵਾਰ-ਵਾਰ।
ਚਾਚਾ ਜੀ, 3 ਮਹੀਨਿਆਂ ਨੂੰ ਪੈਸੇ ਦੇ ਦਾਂਗੇ ਅਸੀਂ।
ਠੀਕ ਹੈ ਨਾ?
ਦੇ ਦਾਂਗੇ, ਦੇ ਦਾਂਗੇ।
ਹਾਂ ਭਾਈ, 3 ਮਹੀਨਿਆਂ ਨੂੰ ਮੈਨੂੰ ਪੈਸੇ ਦੇ ਦਿਓ, ਠੀਕ ਹੈ? ਆਪਣਾ ਕੋਈ ਰੌਲਾ ਨਹੀਂ, ਰੱਪਾ ਨਹੀਂ ਹੈ।
ਦੇ ਦਾਂਗੇ ਚਾਚਾ ਜੀ, ਕੋਈ ਗੱਲ ਨਹੀਂ।
ਠੀਕ ਹੈ ਹੁਣ, ਠੀਕ ਹੈ, 3 ਮਹੀਨੇ।
ਠੀਕ ਆ, ਦੇ ਦਾਂਗੇ ਜੀ।
ਦੇ।
ਚਲੋ ਠੀਕ ਹੈ।
ਠੀਕ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇੱਕ ਗੱਲ ਸੁਣ ਲਓ ਭਾਈ, ਹੁਣ 3 ਮਹੀਨਿਆਂ ਬਾਅਦ ਮੈਨੂੰ ਮੁੜਨਾ ਨਾ ਪਵੇ, ਫੇਰ ਕਹੋਗੇ ਵੀ ਚਾਚੇ ਨੇ ਵਾਅਦਾ ਕਰਤਾ। ਠੀਕ ਹੈ ਨਾ?
ਚੱਲ ਕੋਈ ਗੱਲ ਨਹੀਂ ਜੀ, ਦੇ ਦਾਂਗੇ।
ਹਾਂ, 3 ਮਹੀਨੇ ਤੁਹਾਡੇ, 3 ਮਹੀਨੇ ਤੋਂ ਚਾਹੇ 4 ਦਿਨ ਹੋਰ ਵੱਧ ਲੈ ਲਿਓ, ਕੋਈ ਚੱਕਰ ਨਹੀਂ ਹੈ। ਉਸ ਤੋਂ ਬਾਅਦ ਫਿਰ ਜੇ ਨਾ ਪੈਸੇ ਦਿੱਤੇ, ਫਿਰ ਕੀ ਕਰਨਾ ਹੈ? ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਫੇਰ ਤਾਂ ਮੈਨੂੰ ਲਾਂਭਾ ਦਿਓ।
ਕੋਈ ਨਹੀਂ ਜੀ, ਹੁਣ ਜਾਓ।
ਨਾ ਮੰਮੀ, ਮੈਨੂੰ ਤੂੰ ਦੱਸਿਆ ਹੀ ਨਹੀਂਗਾ ਵੀ ਤੂੰ ਚਾਚੇ ਤੋਂ ਪੈਸੇ ਫੜੇ ਸੀ।
ਫੜੇ ਸੀਗੇ ਪੁੱਤ, 20,000 ਫੜਿਆ ਸੀਗਾ।
ਫਿਰ ਇਹਦਾ ਮਤਲਬ ਇਹ ਥੋੜੋ ਆ ਜ਼ਮੀਨ ਜਾਇਦਾਦ ਵੀ ਸਾਰਾ ਕੁਝ ਖਾ ਲਈ, ਹਰ ਪਾਸੇ ਜਿੱਥੋਂ ਹਿੱਸਾ ਆਉਂਦਾ ਸੀ ਚਾਚਾ ਹੜੱਪ ਗਿਆ, ਤੇ ਹੁਣ ਫੇਰ ਆਪਣੇ ਸਿਰ ਉੱਤੇ ਲੱਤ।
ਕੁਛ ਪੁੱਤ ਥੋੜੇ ਜਿਹੇ ਮੋਟਰ ਦੇ ਰਹਿੰਦੇ ਸੀਗੇ ਆਪਣੇ।
ਮੰਮੀ, ਮੋਟਰ ਦਾ ਹਿਸਾਬ ਕਿਤਾਬ ਹੋ ਗਿਆ ਸੀਗਾ। ਚਲ ਕੋਈ ਨਾ, 3 ਮਹੀਨਿਆਂ ਨੂੰ ਉਹਨੂੰ ਕਿਵੇਂ ਨਾ ਕਿਵੇਂ ਪੈਸੇ ਮੋੜਾਂਗੇ।
ਮੈਨੂੰ ਕੋਈ ਨਹੀਂ, ਮੋੜ ਜਾਂਗੇ ਪੁੱਤ, ਤੂੰ ਨਾ ਟੈਨਸ਼ਨ ਲੈ। ਚੱਲ ਬੈਠ ਉੱਥੇ ਚੱਲ ਕੇ।
ਟੈਨਸ਼ਨ ਹੋਵੇ ਨਾ ਮਾਂ, ਤੂੰ ਸਾਨੂੰ ਕਿਵੇਂ ਪਾਲਿਆ ਸਾਨੂੰ ਪਤਾਗਾ, ਪਰ ਇਹ ਇਨਸਾਨ ਤੇਰੇ ਨਾਲ ਕਿਵੇਂ ਬਦਸਲੂਕੀ ਕਰਦਾ ਘਰੇ ਆ ਕੇ।
ਕੋਈ ਨਹੀਂ ਪੁੱਤ, ਭੌਂਕ ਕੇ ਮੁੜ ਗਿਆ, ਤੂੰ ਐਵੇਂ ਟੈਨਸ਼ਨ।
ਹਾਂ ਹਾਂ, ਕੋਈ ਗੱਲ ਨਹੀਂ ਜੀ। ਠੀਕ ਹੈ, ਠੀਕ ਹੈ, ਅੱਜ ਹੀ ਕਰਵਾ ਦਿੰਦਾ ਜੀ, ਅੱਜ ਹੀ ਕਰਵਾ ਦਿੰਦਾ। ਉਹ ਭੁੱਲ ਗਏ ਸੀ, ਦਿਮਾਗ 'ਚੋਂ ਨਿਕਲ ਗਈ ਤਰੀਕ ਤਾਂ। ਠੀਕ ਹੈ ਜੀ, ਠੀਕ ਹੈ। ਬਸ ਤੁਸੀਂ ਟੈਨਸ਼ਨ ਨਾ ਲਓ ਜੀ, ਬਸ ਅੱਜ ਕਰਵਾ ਦਿੰਦਾ। ਨਹੀਂ ਨਹੀਂ, ਪਿੰਡ ਆਉਣ ਦੀ ਤਾਂ ਕੋਈ ਲੋੜ ਹੀ ਨਹੀਂ, ਬਸ ਕਰਵਾ ਦੇਣਾ ਮੈਂ, ਖਾਤੇ 'ਚ ਕਰਵਾ ਦੇਣਾ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਉਹ ਬਸ ਯਾਦ ਹੀ ਨਹੀਂ ਰਿਹਾ ਜੀ, ਬਸ ਮਾੜੇ ਜਿਹੇ ਇੱਧਰ ਕੰਮਾਂ 'ਚ ਰੁੱਝ ਗਏ। ਇੱਕ ਵਿਆਹ ਜਿਹਾ ਸੀ ਸਾਡੇ ਪਿੰਡ, ਤਾਂ ਕਰਕੇ। ਓਕੇ ਜੀ, ਓਕੇ। ਬਸ 2 ਕੁ ਵਜੇ ਤੱਕ ਕਰਵਾ ਦੂੰਗਾ ਜੀ। Okay sir, okay okay.
ਤੂੰ ਕਿਹੜੇ ਵੇਲੇ ਆ ਗਿਆ?
ਮੈਂ ਤਾਂ ਆ ਗਿਆ, ਆ ਲੈ।
ਕੀ ਗੱਲ ਹੋ ਗਈ? ਕਿਹਦਾ ਫੋਨ ਸੀ?
ਫੋਨ ਕਿਹਦਾ ਹੋਣਾਗਾ? ਬੈਂਕ ਵਾਲਿਆਂ ਦਾ ਫੋਨ ਆ। ਤੈਨੂੰ ਮੈਂ ਕਿੱਦੇ ਦਾ ਕਹੀ ਜਾਂਦਾ ਵੀ ਤਰੀਕ ਨੇੜੇ ਆ ਗਈ ਬਈ, ਨੇੜੇ ਆ ਗਈ, ਪੈਸੇ ਪਵਾ ਦੇ, ਪੈਸੇ ਪਵਾ ਦੇ। ਹੁਣ ਗੱਲ ਕਰ ਲਾ ਉਹਨਾਂ ਨਾਲ, ਉਹ ਕਹਿੰਦੇ ਅਸੀਂ ਪਿੰਡ ਆਉਣੇ ਆ, ਇੱਥੇ ਆ ਕੇ ਜਲੂਸ ਕੱਢ ਦੇਣਗੇ ਉਹ।
ਲੈ ਪਿੰਡ ਕੀ ਲੈਣ ਆਉਣਾ ਉਹਨਾਂ ਨੇ? ਅਗਲੇ ਕੋਲੇ ਜਾਣ। ਆਪਾਂ ਨੇ ਉਹਨੂੰ ਐਂ ਕਹਦੇ ਭਾਈ ਸਾਡਾ ਕੋਈ ਲੱਲਾ ਖੱਖਾ ਨਹੀਂ ਕਹਿ।
ਅੱਲਾ ਖੱਖਾ ਤਾਂ ਹੈ ਨਹੀਂਗਾ, ਪਰ ਕੋਠੀ ਜਿਹਤੇ ਲੋਨ ਕਰਾਇਆ ਇਹ ਤਾਂ ਆਪਾਂ ਬੈਠੇ ਆ, ਜਲੂਸ ਤਾਂ ਇੱਥੇ ਆਪਾਂ ਨਿਕਲੂਗਾ। ਇੱਥੇ ਆ ਕੇ ਲਾਲ ਜਿੰਦਾ ਲਾ ਜਾਣਗੇ ਗੇਟ ਤੇ।
ਚੱਲ ਕੋਈ ਨੀ, ਐਵੇਂ ਲਾ ਜਾਣਗੇ, ਨਹੀਂ ਲਾਉਂਦੇ। ਗੱਲ ਸੁਣ, ਉਹਨੂੰ ਕਹਿ ਦੂੰਗੀ ਆ ਸਿਆਪਾ ਹੋਰ ਬੀਜਤਾ ਉਹਨੇ ਤਾਂ।
ਮੇਰੀ ਗੱਲ ਸੁਣ, ਸਿਆਪੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਆ, ਹੋਰ ਸਿਆਪੇ ਦੱਸਣ ਦੀ ਲੋੜ ਨਹੀਂ। ਆਹ ਸਿਆਪਾ ਕਲੀਅਰ ਕਰ ਪਹਿਲਾਂ ਪੈਸਿਆਂ ਦਾ, ਪੈਸੇ ਭਰਾ ਤੋਂ ਸਹੀ ਨੇ।
ਵੇ ਉਹ ਤਾਂ ਭਰਾ ਦੂੰ, ਆ ਤਾਂ ਨਵਾਂ ਹੀ ਸਿਆਪਾ ਹੈ। ਹਾਂ।
ਕੀ ਹੋ ਗਿਆ ਹੈ?
ਉਹ ਜਿਹੜੀ ਨਿਕਲੀ ਉਧੜੀ ਆਈ ਸੀ ਕਿੱਕਰ ਦੇ ਘਰ ਵਾਲੀ, ਉਹਦੇ ਜਵਾਕ ਹੋਣ ਵਾਲਾ ਹੈ।
ਹਾਂ। ਹਾਂ। ਆ
ਹੋਰ ਆ ਜਮੀ ਲੁੱਟੇ ਗਏ ਆਪਾਂ ਤਾਂ।
ਐਵੇਂ ਮਾਰੀ ਜਾਨੀ ਆ ਤੂੰ, ਤੈਨੂੰ ਕਿਹਨੇ ਦੱਸਤਾ?
ਆ ਮਨਿੰਦਰ ਗਈ ਸੀ ਹੁਣ।
ਹਾਂ।
ਅਸੀਂ ਮੈਂ ਕੱਲ ਸਕੀਮ ਬਣਾਈ ਸੀ, ਮੈਂ ਆਖਿਆ, ਮੈਂ ਕਿਹਾ ਤੂੰ ਕੋਈ ਵਿੜਕ ਤਾਂ ਲੈ ਵੀ ਭਾਈ ਤੇਰੀ ਭੂਆ ਆਈ ਫਿਰਦੀ ਐ, ਇੰਨੇ ਦਿਨ ਹੋ ਗਏ, ਵੀ ਕੀ ਗੱਲ ਹੈ, ਕੀ ਬਾਤ ਹੈ।
ਹਾਂ।
ਇਹ ਗਈ, ਕਹਿੰਦੀ ਮੈਂ ਸਿੱਟ ਕੇ ਆਉਣੀ ਅੱਜ ਗੋਹਾ, ਤੂੰ ਨਾ ਜਾਈ ਕਹਿੰਦੀ ਮੰਮੀ।
ਹਾਂ। ਅੱਛਾ।
ਤੇ ਜਦੋਂ ਇਹ ਗਈ ਤੇ ਭਾਈ ਬਹਾਨੇ ਨਾਲ ਉਹਨਾਂ ਦੇ ਘਰੇ ਬਾਗੀ, ਕਹਿੰਦੀ ਭੂਆ ਤੇ ਉਹਦੀ ਮਾਸੀ, ਕਹਿੰਦੀ ਉਹ ਤਾਂ ਖੁਸ਼ ਹੋਏ ਫਿਰਦੇ ਆ ਪੂਰੇ, ਕਹਿੰਦੀ ਤੇ ਕਹਿੰਦੀ ਉਹਨੇ ਦੱਸਿਆ ਮੈਨੂੰ ਤਾਂ ਭੂਆ ਨੇ ਵੀ ਭਾਈ ਨਿੱਕਾ ਨਿਆਣਾ ਹੋਣ ਵਾਲਾ ਹੈ।
ਹੂੰ। ਉਹ ਕਮਾਲ ਹੀ ਹੋ ਗਈ ਇਹ ਤਾਂ ਜਮਾਂ ਹੀ ਹੈ।
ਲੁੱਟੇ ਗਏ ਜਮੀ, ਕਿੱਧਰ ਜਾਈਏ ਹੁਣ?
ਹੈ ਇੱਕ ਜਣਾ ਨਹੀਂ ਸੀ ਲੋਟ ਆਉਂਦਾ ਐ, ਦੂਜਾ ਬੰਝ ਹੋਰ ਖੜਾ ਹੋ ਗਿਆ। ਇਹਨੂੰ ਹੁਣ ਕਿੱਥੇ ਨਿਬੜਾਂਗੇ?
ਇਹਨੂੰ ਨਿਬੜਨਾ ਕਿੱਥੇ ਹੈ ਹੁਣ? ਇਹਨੂੰ ਇਹੋ ਜਿਹੀ ਸਕੀਮ ਲਾ, ਇਹਨੂੰ ਕੰਜਰੀ ਨੂੰ ਚੁਕਾ ਦਈਏ ਪਰੇ ਕਿਤੇ।
ਕੰਜਰੀ ਨੂੰ ਤਾਂ ਚੁਕਾ ਦੇਂਗੀ, ਤੇ ਜਿਹੜਾ ਜਵਾਕ ਆ, ਤੇ ਜਵਾਕ ਕਿਹੜਾ ਫਿਰ ਹੋਣਾ ਨਹੀਂ?
ਹਾਂ,
ਜਿਹਨੂੰ ਚੁਕਾਤਾ ਜਵਾਕ ਤਾਂ ਫਿਰ ਵੀ ਹੋਊਗਾ।
ਬੇ ਆਪੀ ਲਈ ਫਿਰੂ ਕਿਤੇ, ਨਿਕਲੀ ਉਤਲੀ ਆਪੀ ਲੈ ਜੂਗੀ, ਜਿੱਥੇ ਆਪ ਜਾਊਗੀ ਉੱਥੇ ਜਵਾਕ ਲੈ ਜੂਗੀ।
ਮੇਰੀ ਗੱਲ ਸੁਣ ਲਾ ਮਾਂ, ਜੇ ਹੋਈ ਇਹ ਦੋ ਨੰਬਰ ਵਾਲੀ ਜਨਾਨੀ, ਠੀਕ ਹੈ, ਜੇ ਆਈ ਜ਼ਮੀਨ ਖਾਤਰ ਹੋਈ, ਤਾਂ ਮੇਰੀ ਗੱਲ ਸੁਣ ਲਾ, ਜਵਾਕ ਨੂੰ ਜਨਮ ਦੇ ਕੇ ਰਹੂਗੀ ਇਹ।
ਹਾਂ,
ਇਹ ਗੱਲ ਮੇਰੀ ਯਾਦ ਰੱਖ ਲਈ ਤੂੰ। ਜਵਾਕ ਦੇ ਬੇਸ ਤੇ ਸਾਰਾ ਸਮਾਨ ਲੈ ਕੇ ਜਾਊ ਤਾਂ ਚੱਕ ਕੇ, ਨਾਲੇ ਜ਼ਮੀਨ ਜਮੂਨ ਲੈ ਕੇ ਜਾਊਗੀ।
ਤੇ ਮੈਂ ਤਾਂ ਤੈਨੂੰ ਐਂ ਕਹਿਣੀ ਐ ਵੀ ਉਦੋਂ ਪਹਿਲਾਂ ਇਹਨੂੰ ਨਾ ਚੁਕਾ ਦੀ ਕੰਜਰੀ ਨੂੰ, ਹੈ ਨਾ ਇੱਥੇ ਜਵਾਕ ਰਹੂਗਾ ਨਾ ਇਹ ਰਹੂਗੀ, ਜ਼ਮੀਨ ਸਾਰੀ ਆਪਣੀ ਦੀ ਆਪਣੀ।
ਆਹ ਸਕੀਮਾਂ ਤਾਂ ਕਿੱਦੇ ਦੀਆਂ ਲਾਉਣੀਆਂ ਮਾਂ ਤੂੰ, ਪਰ ਮੈਂ ਤੈਨੂੰ ਸਹੀ ਗੱਲ ਦੱਸਾਂ, ਜ਼ਮੀਨ ਆਪਣੀ ਹੋ ਹੀ ਨਹੀਂ ਸਕਦੀ ਹੈ, ਹੋਊਗੀ ਵੀ ਕਿਵੇਂ? ਪਹਿਲਾਂ ਤੂੰ ਪਹਿਲੀ ਮੇਰੀ ਗੱਲ ਸੁਣ, ਪਹਿਲਾਂ ਤਾਂ ਕੋਠੀ ਦਾ ਜੱਬ ਨਿਬੇੜ, ਠੀਕ ਹੈ? ਉਹਨੂੰ ਕਹ ਸਾਰੇ ਪੈਸੇ ਪਹਿਲਾਂ ਜ਼ਮੀਨ ਵੇਚ ਕੇ ਇਹਦੇ ਭਰ ਕੋਠੀ ਦੇ।
ਮੈਂ ਤਾਂ ਹੁਣ ਐਂ ਕਹਿਣੀ ਐ ਵੀ ਤੇਰੀ ਭੂਆ ਨੂੰ ਉਰੇ ਬੁਲਾਉਣੇ ਆ।
ਆ ਭੂਆ ਕੀ ਕਰ ਦੂਗੀ? ਭੂਆ ਨੂੰ ਬੁਲਾਉਣਾ? ਭੂਆ ਤਾਂ ਆਪ ਉਧਰ ਜਾ ਕੇ ਬਹਿ ਜਾਂਦੀ ਹੈ। ਭੂਆ ਇੱਥੇ ਆਈ ਵਿਆਹ ਤੇ ਇਹਨਾਂ ਦੇ ਕੁਲਦੀਪ ਕੇ ਤੇ ਉਰੇ ਆ ਕੇ ਗਈ ਆਪਣੇ ਕੋਲੇ, ਆਪਾਂ ਨੂੰ ਤਾਂ ਬੁਲਾ ਕੇ।
ਉਧਰ ਤੇ ਹੁਣ ਵੀ ਉੱਥੇ ਹੀ ਮਰਦੀ ਐ, ਹੁਣ ਕਿਹੜਾ ਗਈ ਆ ਉਹ?
ਫਿਰ ਮੈਂ ਤੈਨੂੰ ਤਾਂ ਹੀ ਕਹੀ ਜਾਂਦਾ, ਬੰਦਿਆਂ ਨੂੰ ਕਹੀ ਜਾਂਦਾ।
ਹਾਂ
ਹੁਣ ਮੇਰੀ ਗੱਲ ਸੁਣ, ਹੁਣ ਆਪਾਂ ਰੌਲਾ ਪਾਵਾਂਗੇ, ਠੀਕ ਹੈ? ਭੂਆ ਨੇ ਆਪਣੀ ਗੱਲ ਫੇਰ ਨਹੀਂ ਸੁਣਨੀ। ਭੂਆ ਕਹੂਗੀ ਵੀ ਭਾਈ ਹਾਂ ਹਾਂ ਤੁਸੀਂ ਉਹਤੇ ਮੱਚਦੇ ਹੋ ਵੀ ਉਹਦੇ ਜਵਾਕ ਕੀ ਹੋਣ ਵਾਲਾ ਹੋ ਗਿਆ, ਉਹਦੀ ਪੀੜ੍ਹੀ ਨਾ ਅੱਗੇ ਵੱਧ ਜੇ।
ਬੇ ਤਾਂ ਝੁਕਦੇ ਪਾਲੜੇ ਕਨੀ ਐ। ਜਦੋਂ ਤਾਂ ਆਪਾਂ ਦਿੰਦੇ ਹੁੰਦੇ ਸੀ ਇੰਨੇ ਇੰਨੇ ਸੂਟ ਮੈਂ ਦਿੰਦੀ ਸੀ, ਵਧੀਆ ਰੁਪਈਏ ਦਿੰਦੀ ਸੀ, ਉਹ ਤਾਂ ਮੇਰੇ ਕੋਲੇ ਆਉਂਦੀ ਸੀ, ਹੈ ਇਹਦੀ ਕਦੇ ਜਾਤ ਨਹੀਂ ਪੁੱਛੀ। ਹੁਣ ਜਦੋਂ ਉਹ ਕੁਛ ਦੇਣ ਲੱਗ ਗਿਆ ਪੈਸਾ ਧੇਲਾ ਕੋਈ ਚਾਰ ਛੱਲੜ, ਤੇ ਉਦੋਂ ਉਹਦੀ ਬਣ ਕੇ ਬਹਿ ਗਈ।
ਮੈਨੂੰ ਤਾਂ ਇਹ ਗੱਲਾਂ ਦਾ ਪਤਾ ਨਹੀਂ ਬੇਬੇ, ਠੀਕ ਹੈ? ਸਿੱਧੀ ਜੀ ਗੱਲ ਤੇਰੇ ਨਾਲ ਇੱਕ ਕਰਦਾ ਵੀ ਕਿਸ਼ਤ ਭਰਾ ਦੇ, ਜੇ ਕਿਤੇ ਬੈਂਕ ਵਾਲੇ ਉਰੇ ਆ ਗਏ, ਠੀਕ ਹੈ, ਜਲੂਸ ਨਿਕਲ ਗਿਆ, ਠੀਕ ਹੈ, ਫਿਰ ਮੈਥੋਂ ਬੁਰਾ ਕੋਈ ਨਹੀਂ।
ਮੈਂ ਨਹੀਂ ਉਰੇ, ਉਹ ਤਾਂ ਮੈਂ ਕਿਸ ਤਰ੍ਹਾਂ ਤਾਂ ਕਹਿੰਦੀ ਆਂ, ਮੈਨੂੰ ਹੋਰ ਫਿਕਰ ਲੱਗਿਆ ਪਿਆ।
ਹਾਂ, 2 ਵਜੇ ਤੱਕ ਦਾ ਟਾਈਮ ਆ ਤੇਰੇ ਕੋਲ, 2 ਵਜੇ ਦਾ।
ਹਾਂ,
ਤੂੰ ਮੈਨੂੰ ਕੀ ਕਿਹਾ ਸੀਗਾ ਕੱਲ ਵੀ ਪਰਸੋਂ ਵੀ? ਮੈਂ ਤੇਰੇ ਕੋਲ 2 ਦਿਨ ਹੋ ਗਏ ਲਗਾਤਾਰ ਗੱਲ ਕਰਦੇ ਨੂੰ ਵੀ ਕੋਈ ਗੱਲ ਨਹੀਂ ਮੈਂ ਕਰਦੀ ਹਾਂ ਗੱਲ, ਤੇਰੇ ਕੰਨ ਤੋਂ ਜੂੰ ਨਹੀਂ ਖਿਸਕਦੀ।
ਮੈਂ ਕੀ ਰੋਵਾਂ, ਆ ਨਵੀਂ ਖਬਰ ਲਿਆ ਕੇ ਸੁਣਾਤੀ ਮੈਨੂੰ ਤਾਂ। ਹੁਣ ਕਿਹੜੇ ਮੂੰਹ ਉਹਦੇ ਮੱਥੇ ਲੱਗਾ ਮੈਂ ਕੰਜਰੀ ਦੇ?
ਲੱਗ ਮੱਥੇ ਜਾ ਕੇ ਗੱਲ ਤਾਂ ਕਰਨੀ ਪਊਗੀ।
ਚੱਲ ਜਾਨੀ ਆ, ਕੋਈ ਨਾ, ਮੈਂ ਕਹਿ ਕੇ ਆਉਣੀ ਆ, ਕਿਸੇ ਹੱਥ ਸੁਨੇਹਾ ਲਾ ਦੇਣੀ, ਮੈਂ ਤਾਂ ਜਾਂਦੀ ਨਹੀਂ।
ਹਾਂ, ਆ ਕੌਣ ਆ ਗਿਆ?
ਇਹ ਤਾਂ ਉਹ ਇਹਨਾਂ ਦੇ ਆਇਆ ਉਹ ਪੈਂਟਰ ਜਿਹਾ ਆ ਨਾਲ ਵਾਲਿਆਂ ਦੇ ਆਪਣਿਆਂ ਦੇ।
ਇੱਥੇ ਲਾਉਣਗੇ ਟੈਂਟ ਇਹ ਹੈ?
ਹਾਂ, ਇਹ ਇੱਥੇ ਲਾਉਣਗੇ, ਉਹ ਕਹਿ ਕੇ ਗਏ ਸੀ, ਕਹਿੰਦੇ ਚੱਲ ਇੱਥੇ ਭਾਈ ਲਾਵਾਂਗੇ ਟੈਂਟ ਜਿਹਾ, ਆਹ ਥਾਂ ਵਾਧੂ ਪਈ ਆਪਣੇ।
ਮੇਰੀ ਗੱਲ ਸੁਣ, ਇਹਨਾਂ ਨੂੰ ਨਾ ਪਤਾ ਲੱਗ ਜੇ, ਤੂੰ ਜਾ ਕੇ ਗੱਲ ਕਰ ਪਹਿਲਾਂ ਉੱਥੇ।
ਚੱਲ ਚੰਗਾ, ਤੂੰ ਨਾ ਬੋਲ।
ਹਾਂ,
ਹਾਂ।
ਇੱਧਰ ਤੇ ਲਾ ਲਓ ਬਈ ਸਮਾਨ ਯਾਰ।